ਪੰਜਾਬ ਪੁਲਿਸ ਵਿੱਚ ਨੌਕਰੀ ਤੇ ਡਿਊਟੀ ਗਰਾਊਂਡ 'ਚ ਵੀ ਪੱਕੀ ਹੈ। ਇਸ ਕੱਲੇ ਮੁੰਡੇ ਨੇ ਜ਼ਿੰਮੇਵਾਰੀ ਪੂਰੇ ਪਿੰਡ ਦੀ ਚੱਕੀ ਹੈ। ਇਹ ਆ ਬਾਈ ਦਲਬੀਰ ਸਿੰਘ। ਬਾਈ ਡਿਊਟੀ ਪੰਜਾਬ ਪੁਲਿਸ ਵਿੱਚ ਕਰਦਾ, ਪਰ ਬਾਈ ਸਾਢੇ ਪੰਜ ਵਜੇ ਤੜਕੇ ਮੈਦਾਨ 'ਚ ਪਹੁੰਚ ਜਾਂਦਾ ਹੈ ਤਾਂ ਕਿ ਆਉਣ ਵਾਲੀ ਪੀੜ੍ਹੀ ਸਹੀ ਪਾਸੇ ਲੱਗ ਜੇ। ਦੋ ਬੱਚਿਆਂ ਤੋਂ ਸ਼ੁਰੂ ਹੋਈ ਇਹ ਅਕੈਡਮੀ ਅੱਜ ਅੱਸੀ ਜਵਾਕਾਂ ਨੂੰ ਰਾਹ ਦਿਖਾ ਰਹੀ ਹੈ ਤੇ ਇਹਨਾਂ ਅੱਸੀ ਤਾਰਿਆਂ ਦੇ ਵਿੱਚ ਸੂਰਜ ਬਣ ਕੇ ਚਮਕ ਰਿਹਾ ਹੈ ਦਲਬੀਰ ਸਿੰਘ ਪੰਜਾਬ ਪੁਲਿਸ।
ਤੇ ਮੈਂ ਖੁਦ ਸਵੇਰੇ ਹਰ ਰੋਜ਼ ਰਨਿੰਗ ਕਰਨ ਵੈਸੇ ਆ ਜਾਣਾ ਸੀ। ਕਦੇ ਕਦੇ ਮੈਨੂੰ ਇੱਕ ਬੱਚਾ ਮਿਲ ਜਾਣਾ, ਕਦੇ ਦੋ ਮਿਲਣੇ, ਮੈਂ ਉਹਨਾਂ ਨੂੰ ਜੋੜਦਾ ਗਿਆ, ਜੋੜਦਾ ਗਿਆ ਤੇ ਹੌਲੀ ਹੌਲੀ ਬੂਟਾ ਫਲ ਦਿੰਦਾ ਦਿੰਦਾ ਤੁਹਾਡੇ ਸਾਹਮਣੇ ਹੀ ਹੈ ਜੀ। ਹੁਣ ਬਾਗ ਬਣ ਜੂਗਾ ਬਾਬਾ ਮਿਹਰ ਕਰੇ।
ਹੁਣ ਬਾਗ ਬਣ ਗਿਆ।
ਫੁੱਟਬਾਲ ਚਾਰ ਕੁ ਸਾਲ ਲੈਂਦੀ ਹੈ, ਤੀਜਾ ਕੁ ਸਾਲ ਚੱਲ ਰਿਹਾ।
ਹਾਂ ਬਾਈ ਜੋ ਕੁਛ ਕਰ ਰਿਹਾ ਯਾਰ, ਮੈਨੂੰ ਲੱਗਿਆ ਆਪਾਂ ਸਾਰਿਆਂ ਨੂੰ ਇਸ ਜਜ਼ਬੇ ਨੂੰ ਸਲਾਮ ਕਰਨਾ ਚਾਹੀਦਾ। ਪੁਲਿਸ ਦੀ ਨੌਕਰੀ ਮੈਨੂੰ ਪਤਾ ਬਹੁਤ ਹਾਰਡ ਆ।
ਜੇ ਕੁਝ ਨਹੀਂ ਬਣੂਗਾ ਤਾਂ ਇਨਸਾਨ ਤਾਂ ਬਣੂ। ਵੈਸੇ ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣਾ ਨਾ, ਪਲੇਅਰ ਬਣੋ ਨਾ ਬਣੋ, ਪਰ ਤੁਹਾਡੇ 'ਚ ਇਨਸਾਨੀਅਤ ਹੋਣੀ ਬਹੁਤ ਜ਼ਰੂਰੀ ਹੈ। ਕਿਸੇ ਦਾ ਦਰਦ ਦੇਖ ਕੇ ਤੁਹਾਡੇ 'ਚ ਦਿਲ 'ਚ ਦਰਦ ਹੈ ਤਾਂ ਮੇਰੇ ਬੱਚੇ ਤੁਸੀਂ ਦੇਖ ਲਓ ਜਿਹੜਾ ਤੁਹਾਨੂੰ ਹਰੇਕ ਦੀ ਹੈਲਪ ਕਰਦੇ ਨੇ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਅੱਜ ਦੀ ਕਹਾਣੀ ਇਹ ਆ ਵੀ ਜੇ ਇੱਕ ਬੰਦਾ ਪਿੰਡ ਚੋਂ ਇਹ ਜ਼ਿੰਮੇਵਾਰੀ ਚੱਕ ਲੇ ਕਿ ਮੈਂ ਚੀਜ਼ਾਂ ਬਦਲਣੀਆਂ, ਤਾਂ ਬਾਈ ਫਰਕ ਪੈਂਦਾ, ਫਰਕ ਪਾਇਆ ਜਾ ਸਕਦਾ। ਅੱਜ ਦੀ ਕਹਾਣੀ ਜੇ ਮੈਂ ਸੱਚ ਕਹਾਂ, ਸਾਰੀਆਂ ਗੱਲਾਂ ਤੋਂ ਪਰੇ ਮੈਂ ਬਾਈ ਦੀ ਇੱਕ ਇੱਕ ਗੱਲ ਤੇ ਚਰਚਾ ਵੀ ਕਰੂੰਗਾ। ਬਾਈ ਪੰਜਾਬ ਪੁਲਿਸ 'ਚ ਹੈ, ਬਾਈ ਆਪਦੇ ਪਿੰਡ 'ਚ ਇੱਕ ਅਕੈਡਮੀ ਚਲਾਉਂਦੇ ਆ ਤੇ ਬਹੁਤ ਬੱਚਿਆਂ ਦੀ ਜ਼ਿੰਦਗੀ ਬਦਲ ਰਹੇ ਆ। ਤੇ ਇਹਨਾਂ ਸਾਰੀਆਂ ਗੱਲਾਂ ਤੋਂ ਪਰੇ ਮੈਂ ਇੱਕ ਗੱਲ ਕਹਾਂ, ਸਾਡਾ ਭਰਾ ਯਾਰ, ਸਹੀ ਹੈ ਨਾ?
ਸਹੀ ਗੱਲ ਹੈ ਭਰਾਵਾ।
ਹੈਨਾ
ਸਭ ਤੋਂ ਪਹਿਲਾਂ ਤਾਂ ਬਾਈ ਮੈਂ ਧੰਨਵਾਦ ਕਰਦਾ ਅੱਖਰ ਟੀਵੀ ਦਾ ਤੇ ਸਾਡੇ ਬਾਈ ਨਵਰੀਤ ਦਾ, ਯੂਨੀਵਰਸਿਟੀ ਦੀ ਸ਼ਾਨ ਦਾ, ਸਾਡੇ ਪਿੰਡ ਆਈ ਹੈ ਤੇ ਸਾਡਾ ਮਾਣ ਵਧਾਇਆ ਆ ਕੇ ਪਿੰਡ।
ਯਾਰ, ਨਾ ਕਰ, ਨਹੀਂ ਨਾ ਕਰ ਬਾਈ, ਆਪਾਂ ਧੰਨਵਾਦ ਕਰਦੇ ਹੀ ਸੋਹਣੇ ਨਹੀਂ ਲੱਗਦੇ, ਆਪਾਂ ਉਹ ਵੀ ਭਰਾ ਵਾਲਾ ਵੀ ਠੀਕ ਆ ਆਪਣਾ ਹਿਸਾਬ ਹੈ ਨਾ।
ਹਾਂ ਹਾਂ ਭਰਾ ਭਰਾ ਹਾਂਜੀ ਹਾਂਜੀ ਭਰਾ
ਅਸੀਂ ਭਾਈ ਯੂਨੀਵਰਸਿਟੀ ਇਕੱਠੇ ਸੀਗੇ ਤੇ ਬਹੁਤ ਪਿਆਰ ਆ ਜਿਹੜਾ ਉਹ ਕੁਦਰਤ ਨੇ ਹਜੇ ਤੱਕ ਸਾਡਾ ਬਣਾ ਕੇ ਰੱਖਿਆ ਇਹਦੇ ਲਈ ਵੀ। ਪਰ ਮੈਨੂੰ ਇਸ ਗੱਲ ਦਾ ਮਾਣ ਆ ਕਿ ਜਿਹੜੇ ਬੰਦੇ ਤੁਹਾਡੇ ਨਾਲ ਪੜ੍ਹੇ ਹੋਣ ਜਾਂ ਜਿੰਨਾ ਬੰਦਿਆਂ ਨਾਲ ਤੁਸੀਂ ਰਹੇ ਹੋ, ਉਹ ਬੰਦੇ ਜਦੋਂ ਜ਼ਿੰਦਗੀ 'ਚ ਕੁਝ ਬਹੁਤ ਚੰਗਾ ਕਰਦੇ ਆ ਤਾਂ ਤੁਹਾਨੂੰ ਮਾਣ ਹੁੰਦਾ। ਤੇ ਆਹ ਜਿਹੜੀ ਤੁਸੀਂ ਦੇਖ ਰਹੇ ਹੋ ਇੱਥੇ ਆ ਮਿਹਨਤ ਲੱਗ ਰਹੀ ਆ ਬੱਚਿਆਂ ਦੀ, ਆ ਸਭ ਕੁਝ ਚੱਲ ਰਿਹਾ, ਇਹ ਸਾਰੇ ਦੇ ਪਿੱਛੇ ਸਾਡਾ ਭਰਾ ਹੈਗਾ। ਹੋਰ ਵੀ ਲੋਕ ਹੈਗੇ ਆ, ਹਰ ਇੱਕ ਦਾ ਇੱਕ ਰੋਲ ਹੈ, ਪਰ ਬਾਈ ਦਾ ਰੋਲ ਬਹੁਤ ਹੈ। ਬਾਈ ਸਭ ਤੋਂ ਪਹਿਲਾਂ ਤਾਂ ਆਪਦੇ ਬਾਰੇ ਦੱਸੋ, ਪੰਜਾਬ ਪੁਲਿਸ 'ਚ ਕਿੱਥੇ ਡਿਊਟੀ ਆ, ਕੀ ਕਰਦੇ ਹੋ?
ਹਾਂਜੀ। ਮੈਂ ਵੀਰੇ ਹਾਂਜੀ ਹਾਂ ਮੈਂ ਵੀਰੇ ਸਿੱਧੀ ਧੂਰੀ ਮੁਨਸ਼ੀ ਦਾ ਕੰਮ ਕਰਦਾ ਤੇ ਦੋ ਹਜ਼ਾਰ ਦਸ ਤੋਂ ਭਰਤੀ ਹੋਇਆ ਸੀ ਤੇ ਉਸ ਤੋਂ ਪਹਿਲਾਂ ਫੁੱਟਬਾਲ ਖੇਡਦੇ ਸੀ, ਅੱਜ ਵੀ ਖੇਡਦੇ ਆ ਤੇ ਅੱਜ ਵੀ ਸਾਡੀ ਟੀਮ ਠੀਕਰੀ ਵਾਲਾ ਖੇਡ ਰਹੀ ਆ। ਪਰ ਮੈਂ ਬਾਈ ਨੂੰ ਟਾਈਮ ਦਿੱਤਾ ਸੀ ਅੱਜ ਮਿਲਣ ਦਾ, ਤਾਂ ਮੈਂ ਇੱਥੇ ਖੇਡ ਰਿਹਾ, ਉਹਦਾ ਟੀਮ ਸੈਮੀਫਾਈਨਲ ਖੇਡ ਰਹੀ ਹੈ।
ਵਾਅਦਾ ਕਰਿਆ ਸੀ। ਅੱਛਾ, ਜਿਹੜੇ ਟੂਰਨਾਮੈਂਟ ਤੇ ਤੁਸੀਂ ਕਹਿੰਦੇ ਸੀ ਵੀ ਯਾਰ ਨਵਰੀਤ ਜੇ ਇੱਥੇ ਜਿੱਤ ਗਏ ਫੇਰ ਔਖਾ ਹੋ ਜੂ, ਉਹੀ?
ਉਹ ਉਹ ਠੀਕਰੀ ਵਾਲਾ ਉਸ ਦਿਨ ਮੀਂਹ ਪੈ ਗਿਆ ਸੀ, ਉਸ ਦਿਨ ਰੱਦ ਹੋ ਗਿਆ ਨਾ ਟੂਰਨਾਮੈਂਟ।
ਅੱਛਾ, ਟੂਰਨਾਮੈਂਟ ਅੱਗੇ ਪੈ ਗਿਆ।
ਉਹ ਅੱਜ ਹਾਂ ਅੱਗੇ ਪੈ ਗਿਆ ਸੀ, ਨਹੀਂ ਤਾਂ ਅੱਜ ਖੇਡ ਰਹੇ ਹੁੰਦੇ, ਉਸ ਦਿਨ ਤਾਂ ਜਿੱਤੇ ਆਏ ਸੀ ਮੈਚ।
ਅੱਛਾ ਅੱਛਾ, ਉਹ ਅੱਛਾ ਅੱਛਾ ਅੱਛਾ, ਨਾ ਨਾ ਬਹੁਤ ਵਧੀਆ, ਬਹੁਤ ਵਧੀਆ।
ਹਾਂ,
ਅੱਛਾ, ਕਿੰਨੇ ਜਵਾਕ ਆ ਬਾਈ ਇੱਥੇ ਸਾਰੇ?
ਅੱਜ ਐਟ ਟਾਈਮ ਤਾਂ ਪੰਤਾਲੀ ਨੇ, ਕੁੱਲ ਪੰਤਾਲੀ ਬੱਚੇ ਨੇ। ਉਹ ਮੇਰੇ ਕੋਲੇ ਸੱਤਰ ਤੋਂ ਪਚੱਤਰ ਬੱਚੇ ਹਰ ਰੋਜ਼ ਆਉਂਦੇ ਨੇ, ਪੇਪਰ ਚੱਲਣ ਕਰਕੇ ਕਈ ਬੱਚੇ ਅੱਜ ਟਿਊਸ਼ਨ ਵਗੈਰਾ ਚੱਲ ਰਹੀ ਆਏ ਨੇ।
ਇਹ ਸ਼ੁਰੂ ਕਿਵੇਂ ਕਰਿਆ ਸਾਰਾ ਆਪਾਂ ਵੀ?
ਸ਼ੁਰੂ
ਕਿਉਂਕਿ ਮੈਨੂੰ ਵੀ ਬਾਈ ਨੇ ਨਾ, ਹੁਣ ਮੈਂ ਮਾੜਾ ਬੋਲ ਹੀ ਦਿੰਦਾ ਉਹ ਵੀ ਗੱਲ ਹੈ।
ਬੋਲ।
ਹੋਇਆ ਇਹ ਵੀ ਮੈਂ ਜਾਂਦਾ ਸੀ ਖਨੌਰੀ, ਬਾਈ ਨਾਕਾ ਲਾਈ ਖੜਾ ਸੀ, ਇਹਨੇ ਮੈਨੂੰ ਨਾਕੇ ਤੇ ਘੇਰ ਲਿਆ। ਮੈਂ ਯਾਰ ਉਹਦਾ ਆਪਣਾ ਭਰਾ ਖੜਾ, ਮੈਂ ਮੈਂ ਵੀ ਫਿਰ ਦੇਖ ਕੇ ਮੈਂ ਯਾਰ ਵਧੀਆ ਲੱਗਿਆ, ਗੱਲਾਂ ਹੋਈਆਂ ਤਾਂ ਗੱਲਾਂ ਗੱਲਾਂ 'ਚ ਬਾਈ ਨੇ ਦੱਸਿਆ ਵੀ ਅੱਜ ਕੱਲ੍ਹ ਬਾਈ ਪਿੰਡ 'ਚ ਨਾ ਇਸ ਤਰ੍ਹਾਂ ਦੀ ਅਕੈਡਮੀ ਜਿਹੜੀ ਚਲਾ ਰਹੇ ਆ। ਪਰ ਇਹ ਸ਼ੁਰੂ ਕਿੱਥੋਂ ਹੋਇਆ, ਕਦੋਂ ਮਨ 'ਚ ਆਈਡੀਆ ਆਇਆ ਯਾਰ ਵੀ ਆਹ ਕੰਮ ਵੀ ਕਰ ਗਏ?
ਹਾਂ ਹਾਂਜੀ ਹਾਂਜੀ, ਜੁੜੇ ਰਹੇ ਆ।
ਯੂਨੀਵਰਸਿਟੀ 'ਚ ਵੀ ਤੁਸੀਂ ਖੇਡਾਂ ਨਾਲ ਤਾਂ ਜੁੜੇ ਹੀ ਰਹੇ ਹੋ ਹਮੇਸ਼ਾ, ਪਰ ਇੰਨੇ ਜਵਾਕਾਂ ਨੂੰ ਖੜਾਉਣ ਦਾ ਫੈਸਲਾ ਕਦੋਂ ਆਇਆ?
ਜਿਵੇਂ ਹਨਾ ਵੀਰੇ ਆਪਾਂ ਪੁਲਿਸ 'ਚ ਟਾਈਮ ਨਹੀਂ ਮਿਲਦਾ, ਪਰ ਕੁਝ ਚਲੋ ਮੈਂ ਧੰਨਵਾਦ ਕਰਦਾ ਸਾਡੀ ਜ਼ਿਲ੍ਹਾ ਪੁਲਿਸ ਸੰਗਰੂਰ ਪੁਲਿਸ ਦਾ, ਜਿੰਨਾ ਕਰਕੇ ਮੈਨੂੰ ਟਾਈਮ ਮਿਲੀ ਜਾਂਦਾ ਤੇ ਸਾਡੇ ਕੁਝ ਅਫਸਰਾਂ ਵਾਲਾਂ ਦਾ।
ਹਾਂ,
ਤੇ ਮੈਂ ਖੁਦ ਸਵੇਰੇ ਹਰ ਰੋਜ਼ ਰਨਿੰਗ ਕਰਨ ਵੈਸੇ ਆ ਜਾਣਾ ਸੀ, ਕਦੇ ਕਦੇ ਮੈਨੂੰ ਇੱਕ ਬੱਚਾ ਮਿਲ ਜਾਣਾ, ਕਦੇ ਦੋ ਮਿਲਣੇ, ਮੈਂ ਉਹਨਾਂ ਨੂੰ ਜੋੜਦਾ ਗਿਆ ਜੋੜਦਾ ਗਿਆ, ਹੌਲੀ ਹੌਲੀ ਜੁੜਦੇ ਗਏ।
ਓਕੇ, ਹਾਂ
ਮੈਂ ਸੋਚਿਆ ਵੀ ਯਾਰ ਇੱਥੇ ਫੁੱਟਬਾਲ ਸ਼ੁਰੂ ਕਰੀਏ, ਤਾਂ ਗੁਰਦੁਆਰਾ ਜੋਤੀਸਰ ਸਾਹਿਬ ਪਿੰਡ ਖਰਾਣੇ ਆਪਣੇ ਬਾਬਾ ਜੀ ਕੋਲੇ ਗਰਾਊਂਡ ਸੀ, ਮੈਂ ਬੇਨਤੀ ਕਰੀ ਤੇ ਨਾਲ ਸਾਡੇ ਗੁਰਦੀਪ ਸਾਹਿਬ ਤੇ ਬੇਨਤੀ ਕਰਨ ਤੋਂ ਬਾਅਦ ਬਾਬਾ ਜੀ ਨੇ ਸਾਨੂੰ ਗਰਾਊਂਡ 'ਚ ਪ੍ਰੈਕਟਿਸ ਕਰਨ ਦੀ ਆਗਿਆ ਦਿੱਤੀ।
ਹਾਂ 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 ਹਾਂ,
ਉਸ ਤੋਂ ਬਾਅਦ ਜੀ ਮੈਂ ਬੱਚਿਆਂ ਨੂੰ ਜੋੜਦਾ ਗਿਆ ਤੇ ਹੌਲੀ ਹੌਲੀ ਬੂਟਾ ਫਲ ਦਿੰਦਾ ਦਿੰਦਾ ਤੁਹਾਡੇ ਸਾਹਮਣੇ ਹੀ ਹੈ ਜੀ ਹੁਣ, ਤੇ ਚੱਲ ਰਿਹਾ ਹੈਗਾ ਹੁਣ ਬਾਗ ਬਣ ਜੂਗਾ ਬਾਬਾ ਮਿਹਰ ਕਰੇ।
ਹੂੰ, ਹੁਣ ਹੁਣ ਬਾਗ ਬਣ ਗਿਆ।
ਫੁੱਟਬਾਲ ਚਾਰ ਕੁ ਸਾਲ ਲੈਂਦੀ ਹੈ, ਤੀਜਾ ਕੁ ਸਾਲ ਚੱਲ ਰਿਹਾ ਹੈ।
ਹਾਂ ਹਾਂ, ਇਹਨਾਂ ਦਾ ਮੈਨੂੰ ਲੱਗਦਾ ਕੋਈ ਵੀ ਕਿਸੇ ਨੇ ਕੁਝ ਸਟੈਬਲਿਸ਼ ਕਰਨਾ ਇੰਨਾ ਸਮਾਂ ਚਾਹੀਦਾ ਵੀ ਹੈ, ਚਾਹੀਦਾ ਹਨਾ, ਰਾਤੇ ਰਾਤ ਤਾਂ ਕੁਝ ਨਹੀਂ ਹੁੰਦਾ।
ਚਾਹੀਦਾ ਚਾਹੀਦਾ ਬਈ, ਚਾਹੀਦਾ ਬਈ, ਸਹੀ ਗੱਲ ਹੈ ਜੀ।
ਪਰ ਬਈ ਔਖ ਵੀ ਰਹੀ, ਕੋਈ ਤਕਲੀਫ ਆਈ ਇਹਨੂੰ? ਮੁਸ਼ਕਲ ਤਾਂ ਆਉਂਦੀ ਉਹ ਮਾੜੀ ਮੋਟੀ ਤਾਂ।
ਹਾਂ, ਔਖ ਜ਼ਰੂਰ ਆਉਂਦੀ ਹੈ, ਪਰ ਉਹਦਾ ਕਹਿਣਾ ਬਾਈ ਜਿਵੇਂ ਤੁਸੀਂ ਹੋ ਯੂਨੀਵਰਸਿਟੀ ਦੇ, ਸਾਡਾ ਸਰਕਲ ਇੰਨਾ ਵਧੀਆ ਬਾਈ।
ਹੂੰ ਹੂੰ ਹਾਂ
ਕਰਨਵੀਰ ਕੈਨੇਡਾ ਬੈਠਾ ਜਿਹੜਾ ਮੇਰੇ ਨਾਲ, ਮਤਲਬ ਕਿ ਅਸੀਂ ਪਹਿਲੀ ਕਲਾਸ ਤੋਂ ਪੜ੍ਹੇ ਹਾਂ। ਸਾਡੀ ਅਕੈਡਮੀ ਦਾ ਨਾਮ ਵੀ ਦਲਵੀਰ ਕਰਨਵੀਰ football academy ਹੈ, ਕਿਉਂਕਿ ਇਹਦਾ ਅਸੀਂ ਨਾਮ ਬਦਲਾਂਗੇ, ਸਿਰਫ ਊਂ ਰੱਖਿਆ ਹੋਇਆ ਪਿਆਰ ਦਾ, ਜਿਵੇਂ ਭਾਈ ਉਹ ਕਹਿੰਦਾ ਵੀ ਇਹੀ ਰੱਖ।
ਹਾਂ ਹਾਂ ਹਾਂ
ਉਸ ਤੋਂ ਬਾਅਦ ਉਹ ਸਾਰੀ ਜਿਹੜੀ ਫਾਈਨੈਂਸ਼ੀਅਲ ਤੌਰ ਤੇ ਸਾਡੀ ਮਦਦ ਉਹ ਕਰ ਰਿਹਾ, ਫਿਜ਼ੀਕਲ ਤੌਰ ਤੇ ਮੈਂ ਆਉਣਾ ਸਵੇਰੇ ਸਵਾ ਪੰਜ ਵਜੇ ਰੋਜ਼ ਰੂਟੀਨ ਮੁਤਾਬਕ ਆਉਣਾ, ਸਵਾ ਪੰਜ ਵਜੇ ਵੀਹ ਪੱਚੀ ਬੱਚੇ ਰੈਗੂਲਰ ਹੀ ਹੁੰਦੇ ਨੇ, ਕਦੇ ਚਾਲੀ ਵੀ ਹੋ ਜਾਂਦੇ ਨੇ, ਉਹ ਵਧੀ ਜਾਂਦੇ ਨੇ, ਹੁਣ ਐਗਜ਼ਾਮ ਚੱਲਦੇ ਹੁਣ ਘੱਟ ਨੇ।
ਹਾਂ, ਹੂੰ। ਪੁਲਿਸ ਦੀ ਨੌਕਰੀ 'ਚ ਰਾਤ ਨੂੰ ਇੰਨੇ ਥੱਕੇ ਟੁੱਟੇ ਆਉਣੇ ਹੋ, ਮੈਨੂੰ ਵੀ ਪਤਾ ਆਪਣੇ ਹੁਣ ਸਾਰੇ ਸਰਕਲ 'ਚ ਬਹੁਤ ਬੰਦੇ ਪੁਲਿਸ 'ਚ ਵੀ ਆ ਹਨਾ, ਵੀ ਇੱਕ ਪ੍ਰੈਸ਼ਰ ਵਾਲਾ ਕੰਮ ਆ, ਕਿਤੇ ਡਿਊਟੀ ਵੀ ਪੈ ਜਾਂਦੀ ਆ, ਹੋਰ ਸਾਰਾ ਕੁਝ ਹੁੰਦਾ, ਫਿਰ ਵੀ ਤੜਕੇ ਰੋਜ਼ ਆ ਕੇ ਪੰਜ ਵਜੇ ਯਾਰ ਬੰਦਾ, ਮੈਂ ਤਾਂ ਕਹਿੰਦਾ ਧੰਨ ਹੋ।
ਹਾਂਜੀ ਹਾਂਜੀ, ਇਹ ਜਦੋਂ ਆਪਾਂ ਹਨਾ, ਮੈਂ ਮਿਸਤਰੀਆਂ ਦਾ ਮੁੰਡਾ ਮਿਸਤਰੀਆਂ ਦਾ ਮੁੰਡਾ ਮੈਂ ਦੇਖਿਆ ਘਰੋਂ ਜਦੋਂ ਘਣ ਚਲਾਉਣੇ ਆ ਬਾਹਾਂ ਰਹਿ ਜਾਂਦੀਆਂ ਨੇ, ਉਹ ਫਿਰ ਵੀ ਸਵੇਰੇ ਕੰਮ ਕਰਨਾ ਪੈਂਦਾ।
ਹਾਂ ਹਾਂ ਹਾਂ
ਜੇਕਰ ਮੈਂ ਤਾਂ ਇੱਕ ਕੁਰਸੀ ਤੇ ਬੈਠ ਕੇ ਆਉਣਾ, ਮੈਂ ਕਿਉਂ ਨਹੀਂ ਕਰ ਸਕਦਾ? ਕਰ ਸਕਦਾ ਨਾ, ਬਾਕੀ ਜਜ਼ਬਾ ਚਾਹੀਦਾ, ਕੋਈ ਵੀ ਕਰ ਸਕਦਾ, ਕੋਈ ਵੀ ਕਰ ਸਕਦਾ ਬਈ।
ਹੂੰ ਹਾਂ, ਨਹੀਂ ਇਹ ਤਾਂ ਹੈ। ਪਰ ਜੇ ਆ ਬਈ ਇਹ ਸਾਰੇ ਆਏ ਕਿ ਇਸ ਪਾਸੇ ਵੱਲ ਆਪਾਂ ਤੁਰ ਗਏ, ਇਹਦੇ ਨਤੀਜੇ ਪੰਜਾਬ ਖਾਤਰ ਤਾਂ ਚੰਗੇ ਆ, ਕਿਉਂਕਿ ਯਾਰ ਇਹ ਗੱਲ ਹੁਣ ਕਿਸੇ ਤੋਂ ਲੁਕੀ ਛੁਪੀ ਤਾਂ ਹੈ ਨਹੀਂ ਵੀ ਆਪਾਂ ਨਸ਼ਿਆਂ ਦੇ ਖਿਲਾਫ ਸਾਰੇ ਇੱਕ ਜੰਗ ਹੀ ਲੜ ਰਹੇ ਆ ਪੰਜਾਬ, ਹਨਾ। ਉਹਦੇ ਵਿੱਚ ਜੇ ਇਹ ਵੀ ਜਿਹੜਾ ਪੱਖ ਹੈ, ਮੈਂ ਜਿਵੇਂ ਤੁਸੀਂ ਦੱਸਿਆ ਬਹੁਤ ਸਾਰੇ ਇੱਥੇ ਮੁੰਡੇ ਆ, ਬੱਚੇ ਆ ਜਿਹੜੇ ਗਰੀਬ ਘਰਾਂ ਤੋਂ ਆ, ਜੇ ਲੋੜਵੰਦ ਆ, ਹਨਾ, ਕਿਉਂਕਿ ਉਹਨਾਂ ਨੂੰ ਇੱਥੇ ਜਦੋਂ ਜੋੜਦੇ ਆ ਉਹ ਕਿਸੇ ਹੋਰ ਪਾਸੇ ਨਾਲ ਜਾਣ ਨਾਲੋਂ ਚੰਗੇ ਪਾਸੇ ਤਾਂ ਪੈਂਦੇ ਆ ਜਵਾਕ।
ਜੇ ਲੋੜਵੰਦ ਬਾਹਲਾ, ਜ਼ਿਆਦਾਤਰ ਲੋੜਵੰਦ ਨੇ। ਹਾਂ, ਤੁਸੀਂ ਦੇਖੋ ਬਾਈ ਜੀ, ਮਤਲਬ ਕਿ ਆਪਾਂ ਜਦੋਂ ਸ਼ੁਰੂ ਕਰਿਆ ਸੀ, ਹੌਲੀ ਹੌਲੀ ਬੱਚਿਆਂ ਨੂੰ ਮਤਲਬ ਕਿ ਇੱਕ ਜਿਵੇਂ ਆਪਾਂ ਸ਼ੇਖ ਫਰੀਦ ਜੀ ਪੜ੍ਹਦੇ ਸੀ, ਬਾਬਾ ਸ਼ੱਕਰਗੰਜ ਜੀ ਹਨਾ, ਉਹਨਾਂ ਦੀ ਮਾਤਾ ਸ਼ੱਕਰ ਰੱਖ ਦਿੰਦੇ ਸੀ ਵੀ ਬਾਬਾ ਜੀ ਤੈਨੂੰ ਸ਼ੱਕਰ ਦੇ, ਉਹਨੂੰ ਚੌ ਚ ਮਤਲਬ ਕਿ ਉਹ ਆਪਣਾ ਧਰਮ ਨਾਲ ਜੁੜਦੇ ਗਏ।
ਹੂੰ ਹਾਂ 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 ਹਾਂ
ਇੱਕ ਦਿਨ ਨਹੀਂ ਰੱਖ ਕੇ ਗਏ ਹਨਾ, ਉਸ ਦਿਨ ਫਿਰ ਪ੍ਰਮਾਤਮਾ ਨੇ ਆਪ ਰੱਖੀ। ਜਿਵੇਂ ਆਪਾਂ ਪੜ੍ਹਦੇ ਹੁੰਦੇ ਬਾਬਾ ਫਰੀਦ ਜੀ ਸ਼ਾਇਦ ਤੁਸੀਂ ਵੀ ਪੜ੍ਹਿਆ ਹੋਣਾ।
ਹਾਂ ਹਾਂ
ਤੇ ਹੌਲੀ ਹੌਲੀ ਥੋੜਾ ਥੋੜਾ ਬੱਚਿਆਂ ਨੂੰ ਲਾਲਚ ਦੇਣਾ ਪੈਂਦਾ। ਲਾਲਚ ਕਹਿੰਦੀ ਜਿਵੇਂ ਆਪਾਂ ਟੌਫੀ ਦੇ ਕੇ ਕਿਸੇ ਨੂੰ ਮਗਰ ਲਾ ਲੈਂਦੇ ਹਾਂ, ਇਹਨਾਂ ਬੱਚਿਆਂ ਨੂੰ ਰੈਗੂਲਰਲੀ ਆਏ ਮਹੀਨੇ ਦੀ ਮਹੀਨੇ ਕਿਸੇ ਨੂੰ ਸਟੱਡ ਦੇਤੇ।
ਹਾਂ ਹਾਂ ਹਾਂ
ਮੈਂ ਹੋਰ ਦੱਸਣਾ ਚਾਹੁੰਦਾ ਵੀਰੇ, ਹਰ ਇੱਕ ਬੱਚੇ ਕੋਲੇ ਪੈਰਾਂ ਦੀਆਂ ਜਰਾਬਾਂ ਤੋਂ ਬੂਟਾਂ ਤੋਂ ਲੈ ਕੇ ਸਿਰ ਦੀ ਰੁਮਾਲ ਤੱਕ ਇਹ ਸਾਰਾ ਕੁਝ ਯਾਰਾਂ ਦੋਸਤਾਂ ਵੱਲੋਂ ਫ੍ਰੀ ਦਿੱਤਾ ਜਾਂਦਾ, ਤੇ ਇੱਥੇ ਟ੍ਰੇਨਿੰਗ ਵੀ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ।
ਹਾਂ ਹਾਂ
ਇਹਦੇ 'ਚ ਮੇਰਾ ਕੁਝ ਨਹੀਂ ਕਹਿ ਸਕਦੇ। ਅਸੀਂ ਕੋਚ ਰੱਖਿਆ ਐਨ I S, ਉਹ ਵੀ ਆਪਣੇ ਕੋਚ ਸਾਹਿਬ ਨੇ ਰਾਜਸਥਾਨ ਤੋਂ, ਤੇ ਉਹਨਾਂ ਨੂੰ ਵੀ ਸੈਲਰੀ ਅਸੀਂ ਆਪਦੇ ਕੋਲ ਹੀ ਦਿੰਦੇ ਹਾਂ
ਅੱਛਾ ਅੱਛਾ, ਜਿਹੜੇ ਕੋਚ ਸਾਹਿਬ ਆ ਇਹ ਰਾਜਸਥਾਨ ਤੋਂ ਆ, ਜਿਹੜੇ ਸਾਹਮਣੇ ਨੀਲੀ ਟੀ-ਸ਼ਰਟ ਵਾਲੇ।
ਰਾਜਸਥਾਨ ਤੋਂ। ਹਾਂਜੀ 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 ਹਾਂਜੀ
ਓਕੇ ਓਕੇ। ਤੇ ਇਹ ਐਨ I S ਵਾਲੇ ਕੋਚ ਤਾਂ ਕਾਫੀ ਮਤਲਬ ਵੱਡੇ ਵੱਡੀ ਵੱਡੀ ਗੱਲ ਆ।
ਹਾਂ, ਵਾ ਪਿਆਰ ਵੱਡੇ ਵੱਡੀਆਂ ਵੱਡੀਆਂ ਟੀਮਾਂ ਹੀ ਸਾਂਭਦੇ ਨੇ।
ਹਾਂ,
ਤੇ ਲਗਭਗ ਮੈਨੂੰ ਲੱਗਦਾ ਪੰਜਾਬ ਦਾ ਕੋਈ ਪਿੰਡ ਹੋਊਗਾ ਜਿੱਥੇ ਐਨ I S coach ਹੋਣੀ ਨਹੀਂ। ਜ਼ਿਲ੍ਹਿਆਂ 'ਚ ਨੇ, ਕੋਈ ਸੰਗਰੂਰ ਜ਼ਿਲ੍ਹੇ 'ਚ ਕੋਚ ਹੈ ਨਾ ਐਨ I S ਹੈ, ਸ਼ਹਿਰਾਂ 'ਚ ਵੱਡੇ ਸ਼ਹਿਰਾਂ 'ਚ ਮਿਲ ਜਾਣਗੇ, ਪਰ ਇੱਕ ਪਿੰਡ 'ਚ ਐਨ I S coach ਮਿਲਣਾ ਬਹੁਤ ਮੁਸ਼ਕਿਲ ਹੈ।
ਨਹੀਂ ਹਾਂ ਹਾਂ ਹਾਂ। ਤੇ ਇੱਕ ਇੱਥੋਂ ਪੜ੍ਹ ਕੇ ਕਈ ਬੰਦੇ ਬੱਚੇ ਹੋਏ ਵੀ ਆ ਤੁਹਾਡੇ ਕੋਲ ਭਰਤੀ ਵੀ?
ਹਾਂਜੀ, ਦੋ ਕੁੜੀਆਂ ਨੇ ਉਰੇ ਸਾਡੇ ਕੋਲੇ ਫਿਜ਼ੀਕਲ ਫਿਜ਼ੀਕਲ ਟ੍ਰੇਨਿੰਗ ਲਈ ਸੀ।
ਅੱਛਾ, ਥੋੜਾ ਜਿਹਾ ਇੱਕ ਮੈਂ ਮਾੜਾ ਇਹਨਾਂ ਨੂੰ ਬੇਨਤੀ ਕਰ ਲਾਂ, ਉਹ ਮਾੜਾ ਜਿਹਾ ਰੌਲਾ ਘੱਟ ਪਾ ਲਓ,
ਉਹ ਉਹ ਦੋਨੇ, ਇੱਕ ਮਿੰਟ, ਆਵਾਜ਼ ਨਾ ਆਵੇ, ਸਾਇਲੈਂਟ ਰਹੋ,
ਚੁੱਪ ਕਰਕੇ ਖੇਡ ਲਓ ਯਾਰ।
ਆਵਾਜ਼।
ਹਾਂ
ਹਾਂ, ਤੇ ਦੋ ਕੁੜੀਆਂ ਨੇ ਆਪਣੀ ਉਰੇ ਫਿਜ਼ੀਕਲੀ ਟ੍ਰੇਨਿੰਗ ਲਈ ਸੀ।
ਹਾਂ ਹਾਂ,
ਦੋਨੇ ਕੁੜੀਆਂ ਚ ਇੱਕ ਨੇ ਜੁਆਇਨ ਕਰ ਲਿਆ, ਦੂਜੀ ਜੁਆਇਨ ਕਰ ਜੂਗੀ। ਉਹਨਾਂ ਦੇਖੋ ਕਿਸੇ ਦੇ ਗਰੀਬ ਦੇ ਘਰੇ ਖੁਸ਼ੀ ਜਾ ਰਹੀ ਹੈ, ਨੌਕਰੀ ਜਾ ਰਹੀ ਹੈ, ਤੇ ਇਸ ਤੋਂ ਬਾਅਦ ਕੁਝ ਨਹੀਂ ਹੋ ਸਕਦਾ।
ਬਿਲਕੁਲ ਬਾਈ ਯਾਰ, ਤਕਦੀਰ ਬਦਲ ਜਾਂਦੀ ਹੈ ਘਰ ਦੀ ਜੇ ਕੋਈ ਇੱਕ ਜਣਾ ਸਰਕਾਰੀ ਮੁਲਾਜ਼ਮ ਹੋ ਜੇ, ਹਨਾ।
ਤਕਦੀਰ ਬਦਲਦੀ ਘਰ ਦੀ ਬਦਲ। ਹਾਂਜੀ ਹਾਂਜੀ,
ਆਪਾਂ ਤਾਂ ਕਹਿੰਦੇ ਚਲੋ ਹਰ ਇੱਕ ਬੰਦਾ ਕਾਮਯਾਬ ਹੋਵੇ ਯਾਰ ਆਪਦੀ ਜ਼ਿੰਦਗੀ 'ਚ।
ਕਾਮਯਾਬ ਵਾਸਤੇ ਹਾਂ
ਜਿਹੜਾ ਮੰਨ ਲਓ ਕੋਈ ਬੰਦਾ ਕਾਮਯਾਬ ਹੋਇਆ, ਮੰਨ ਲਓ ਤੁਸੀਂ ਹੋ ਅੱਜ, ਤੁਸੀਂ ਇੱਥੇ ਕਾਮਯਾਬ ਹੋਏ ਹੋ, ਆਪਦਾ ਆਹ ਕੰਮ ਕਰੀ ਜਾਂਦੇ ਹੋ ਯਾਰ, ਮਾਣ ਵੀ ਵੱਧਦਾ ਨਾ। ਸਾਡੇ ਵਰਗਿਆਂ ਦਾ ਵੀ ਸਾਡਾ ਸਾਡਾ ਭਰਾ ਚਲਾਉਂਦਾ ਯਾਰ, ਹਨਾ, ਕਿੰਨੀ ਵਧੀਆ ਗੱਲ ਹੁੰਦੀ ਹੈ।
ਵਾਧਾ ਵਾਧਾ। ਹਾਂ ਭਾਈ ਬੈਠੇ ਨੇ ਹੁਣ।
ਜੇ ਕੋਈ ਪਤਾ ਜੇ ਕੋਈ ਮਾੜਾ ਕਰਦਾ ਉਹਦਾ ਵੀ ਹੁੰਦਾ ਹਨਾ, ਦੁੱਖ ਹੁੰਦਾ ਯਾਰ।
ਹਾਂ, ਤਾਂ ਉਹਦਾ ਵੀ ਹੈ। ਹੁਣ ਇੱਥੋਂ ਸਾਡੇ ਘੱਟੋ ਘੱਟ ਛੇ ਸੱਤ ਬੱਚੇ ਮਤਲਬ ਕਿ ਸਟੇਟ ਖੇਡ ਕੇ ਆਏ ਨੇ, ਠੀਕ ਹੈ, ਇੱਕ ਪਿੰਡ ਦੇ, ਇੱਕ ਪਿੰਡ ਦੇ ਬੱਚੇ ਨੇ, ਦੋ ਪਿੰਡਾਂ ਦੇ, ਖਰਾਣਾ ਤੇ ਖਰਾਣੀ।
ਅੱਛਾ, ਹੂੰ
ਮੈਂ ਇਕੱਲਾ ਪਿੰਡ ਤੋਂ ਇੱਕ ਫੁੱਟਬਾਲ ਖੇਡਦਾ ਸੀ, ਇੱਕ ਪਿੰਡ ਪਹਿਲਾ ਮੁੰਡਾ ਹੁੰਦਾ ਸੀ ਹੈਪੀ, ਤੇ ਮੈਂ ਇਕੱਲਾ ਦੇਖਦਾ ਜਦੋਂ ਮੇਰੇ ਤੇ ਨਾ ਇਤਰਾਜ਼ ਲੱਗ ਗਿਆ ਕਿਤੇ ਵੀ ਤੂੰ ਤਾਂ ਸੰਗਰੂਰ ਦਾ ਹੈ ਹੀ ਨਹੀਂ।
ਹਾਂ, ਓਕੇ, ਅੱਛਾ,
ਸੰਗਰੂਰ ਦੀ ਟੀਮ ਵਿੱਚ ਹੀ ਖੇਡਿਆ, ਸਾਰੀ ਉਮਰ ਲੰਘ ਗਈ, ਜਾਂ ਪੰਜਾਬੀ ਯੂਨੀਵਰਸਿਟੀ ਵੱਲੋਂ ਖੇਲਿਆ।
ਹਾਂ ਹਾਂ,
ਤੇ ਉਸ ਤੋਂ ਬਾਅਦ ਮੈਂ ਸੋਚ ਲਿਆ ਵੀ ਯਾਰ ਆਪਾਂ ਆਪਣੇ ਪਿੰਡ ਦੀ ਟੀਮ ਬਣਾਉਣੇ ਆ।
ਉਸ ਤੋਂ ਬਾਅਦ ਆ ਤੁਹਾਡੇ ਸਾਹਮਣੇ ਹੈ,
ਅੱਛਾ, ਬਚ ਗਏ। ਹਾਂ, ਉਧਰੋਂ ਫੋਟੋ ਬਾਈ।
ਤੁਹਾਡੇ ਸਾਹਮਣੇ ਹੀ ਹੈ ਬਾਕੀ ਪਿੰਡ ਦੀ ਟੀਮ।
ਹਾਂ ਹਾਂ,
ਹੁਣ ਆਪਣੇ ਅੰਡਰ ਚੌਦਾਂ, ਸਤਾਰਾਂ, ਉੱਨੀ ਤੇ ਇਕੱਈ ਚਾਰੇ ਜਿਹੜੇ ਆਪਣੇ ਏਜ ਗਰੁੱਪ ਨੇ, ਚਾਰਾਂ ਦੀ ਟੀਮ ਆਪਣੇ ਪਿੰਡ ਦੀ ਹੈ। ਕਿਸੇ ਪਿੰਡ ਦੀ ਹੋਊਗੀ ਮੈਨੂੰ ਲੱਗਦਾ ਇੱਕ ਟੀਮ।
ਆ ਆ ਫਲੈਕਸਾਂ ਉਹਨਾਂ ਦੀਆਂ ਜਿਹੜੇ ਮਦਦ ਕਰਦੇ ਆ ਬੰਦੇ ਆਪਣੇ।
ਹਾਂ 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 ਇਹ ਇਹ ਸਾਰੇ ਆ ਤਾਂ ਆਪਣੇ ਗੁਰੂ ਘਰੇ ਆ ਗਿਆ ਜੀ, ਗੁਰਦੁਆਰਾ ਸਾਹਿਬ, ਜਿਨ੍ਹਾਂ ਵੱਲੋਂ ਆਪਾਂ ਨੂੰ ਹਰ ਟਾਈਮ ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਹੈ ਹਨਾ ਦਿੱਤੀ ਜਾਂਦੀ ਹੈ।
ਇਹ ਕੌਣ ਕੌਣ ਆ? ਚਲੋ ਇਹਨਾਂ ਦਾ ਵੀ। ਠੀਕ ਹੈ ਜੀ। ਹਾਂ, ਸਹੀ ਆ।
ਆ ਆਪਣਾ ਸੁਪਰ ਵਿੰਗਸ ਨੇ, ਆਪਣਾ ਰੋਬਨ ਗਰੇ ਵਾਲਾ ਮੁੰਡਾ, ਤੇ ਮਤਲਬ ਕਿ ਇਹ ਜਿਹੜਾ ਸੁਪਰ ਵਿੰਗਸ ਹੈ, ਇਹ ਜਿਹੜੇ ਬੜੇ ਬੜੇ ਮੋਟਰਸਾਈਕਲ ਨੇ ਉਹ ਉਹ ਆਪਣੇ ਮਿੱਤਰ ਹੈ ਯੂਨੀਵਰਸਿਟੀ, ਉਹ ਵੀ ਸਾਡੇ ਨਾਲ ਆਲ ਇੰਡੀਆ ਖੇਡਿਆ, ਉਹਦੇ ਵੱਲੋਂ ਵੀ ਆਪਾਂ ਨੂੰ ਟੂਰਨਾਮੈਂਟ ਤੇ ਹਰ ਟਾਈਮ ਇਹ ਮਦਦ ਮਿਲਦੀ ਹੈ।
ਠੀਕ ਹੈ ਬਾਈ। ਹਾਂ, ਠੀਕ ਹੈ। ਹਾਂ ਹਾਂ ਹਾਂ
ਤੇ ਜਿਹੜਾ ਸਾਡੇ ਸਾਰਿਆਂ ਦੀ ਜਿੰਦ ਜਾਨ ਹੈ, ਮਤਲਬ ਕਿ ਭੋਲਾ ਖਾਨ ਬੀਕੇ ਸਪੋਰਟਸ, ਇਹਦੇ ਵੱਲੋਂ ਮਤਲਬ ਕਿ ਮੂੰਹ ਜੇ ਕਹਿਤਾ ਵੀ ਆਹ ਤਾਂ ਹਲਿਆ ਨਹੀਂ ਜਾਂਦਾ, ਉਹ ਤੋਂ ਪਹਿਲਾਂ ਆ ਜਾਂਦਾ।
ਹਾਂ, ਠੀਕ ਹੈ।
ਬੀਕੇ ਸਪੋਰਟਸ ਵੱਲੋਂ ਤੁਹਾਡੇ ਲਈ ਵੀ ਕੁਛ ਆਇਆ, ਉਹ ਬਾਤ ਦੀ ਗੱਲ ਹੈ, ਕਿਉਂਕਿ ਇਹ ਬਾਈ ਸ਼ੁਰੂ ਤੋਂ ਅਸੀਂ ਇਹਦੇ ਸਿਰ ਚੱਲਿਆ।
ਹੂੰ,
ਆਹ ਸਾਡਾ ਬਾਈ ਦਲਵੀਰ ਕਰਨਵੀਰ, ਤੁਹਾਨੂੰ ਪਤੀ ਹੈ ਜਿਹੜਾ ਕਰਨਵੀਰ ਕੈਨੇਡਾ।
ਨਹੀਂ, ਹਾਂ, ਹਾਂਜੀ,
ਉਸ ਤੋਂ ਬਾਅਦ ਜੀ ਆਹ ਬਾਈ ਬੀਕੇ ਸਪੋਰਟਸ ਆ ਗਿਆ। ਉਸ ਤੋਂ ਬਾਅਦ ਜਿਹੜਾ ਅੱਜ ਕੱਲ ਸਾਡੇ ਨਾਲ ਜੁੜਿਆ ਆਪਣੇ ਰਿਸ਼ਤੇਦਾਰ ਨੇ, ਯਾਰ ਦੋਸਤ ਦੇ, ਆਹ ਮੈਕ ਲਾਈਫ।
ਹਾਂ ਹਾਂ। ਅੱਛਾ, ਮੈਂ ਆਪਣੀ ਚਾਲ ਬਾਬਾ ਬਹੁਤ ਤੇਜ਼ ਆ, ਆਪਾਂ ਤਾਂ ਸਿੱਧਾ ਤੁਰਦੇ ਆ, ਉਹ ਬੰਦੇ ਨੂੰ ਪੁੱਠਾ ਤੁਰਨਾ ਪੈਂਦਾ, ਮਾੜਾ ਜਿਹਾ ਹੌਲੀ ਤੁਰ ਭਰਾਵਾ।
ਦੱਸ, ਕੋਈ ਗੱਲ ਨਹੀਂ। ਇਹ ਮੈਕ ਲਾਈਫ ਹੈ, ਇਹਨਾਂ ਵੱਲੋਂ ਜਿਹੜੇ ਵੀ ਲੋੜਵੰਦ ਬੱਚੇ ਨੂੰ ਘਿਓ ਦੀ ਲੋੜ ਹੈ, ਦੇਸੀ ਘਿਓ ਦਿੱਤਾ ਜਾਂਦਾ ਸਮੇਂ-ਸਮੇਂ ਤੇ ਆ ਕੇ, ਠੀਕ ਹੈ ਜੀ।
ਅੱਛਾ, ਮੈਂ ਕਲਾਈ। ਹਾਂ ਹਾਂ, ਠੀਕ ਹੈ।
ਤੇ ਕਿੱਟਾਂ ਤੁਸੀਂ ਦੇਖੋਗੇ ਲਗਭਗ ਮੈਕ ਲਾਈਫ ਲੈ ਕੇ ਬਹੁਤ ਦੇ ਪਿੱਛੇ ਕਿੱਟਾਂ ਹੋ ਗਈਆਂ, ਟਰੈਕ ਸੂਟ ਹੋ ਗਏ, ਠੀਕ ਹੈ, ਇਹਨਾਂ ਵੱਲੋਂ ਸਪਾਂਸਰ ਕੀਤੇ ਜਾਂਦੇ ਨੇ, ਮੇਨ ਸਪਾਂਸਰ ਹੈ ਇਹ।
ਹਾਂ ਹਾਂ,
ਤੇ ਬਾਈ ਸੋਨੂੰ ਵੀ ਮਤਲਬ ਕਿ ਕਦੇ ਮਿਲਾਵਾਂਗੇ ਬਾਈਆਂ ਨੂੰ, ਹਾਂ ਜਿਵੇਂ ਵੇਰਕਾ ਮਿਲਕ ਪਲਾਂਟ ਉਹਨਾਂ ਨੂੰ ਚੱਲ ਰਿਹਾ ਪ੍ਰੋਸੀਜਰ, ਪਰ ਆਪਣੇ ਤਾਂ ਮੇਨ ਸਪਾਂਸਰ ਨੇ, ਆਪਾਂ ਇਹਨਾਂ ਲਈ ਨਹੀਂ ਕਰ ਰਹੇ, ਆਪਣਾ ਸਾਰਾ ਕੁਝ ਇਹਨਾਂ ਵੱਲੋਂ ਹੀ ਆਉਂਦਾ।
ਨਾ ਜ਼ਰੂਰ ਜੀ। ਹਾਂ, ਹੁਣ ਆਪਾਂ ਮਤਲਬ ਇਹ ਚਾਹੁਣਾ ਮੈਂ ਹਿਸਾਬ ਵੀ ਜਿਵੇਂ ਜਵਾਕ ਆ, ਆਪਾਂ ਜਿਹੜੀ ਗੱਲ ਫੇਰ ਕਰੀ ਆ ਯਾਰ, ਤੁਹਾਨੂੰ ਲੱਗਦਾ ਵੀ ਯਾਰ ਪਿੰਡ ਪਿੰਡ ਯਾਰ ਜਿਹੜੇ ਵੀ ਬੰਦੇ ਆਪਣੇ ਵਰਗੇ ਆ, ਕੋਈ ਜਿਹੜੇ ਵੀ ਖੇਤਰ 'ਚ ਕਰ ਲਓ, ਮਰਜ਼ੀ ਕਰ ਲਓ, ਹਨਾ, ਜਿਵੇਂ ਮੀਡੀਆ 'ਚ ਆ, ਮੈਂ ਕਹਿਣਾ ਵੀ ਯਾਰ ਮੈਂ ਆਪਦੇ ਪਿੰਡੋਂ ਚਾਰ ਪੰਜ ਬੰਦੇ ਮੀਡੀਆ 'ਚ ਸੈੱਟ ਕਰਾਂ।
ਹਾਂਜੀ, ਕਿ ਜਿਹੜੀ ਮਰਜ਼ੀ ਗੇਮ ਕਰ ਲਾ।
ਜੇ ਤੁਸੀਂ ਹੋ ਹਨਾ, ਤੁਸੀਂ ਫੁੱਟਬਾਲਰ ਸੀਗੇ, ਤੁਸੀਂ ਵੀ ਫੁੱਟਬਾਲ 'ਚ ਕਰ ਗਏ।
ਹਾਂਜੀ,
ਆਪਾਂ ਯਾਰ ਜੇ ਜ਼ਿੰਮੇਵਾਰੀ ਚੱਕ ਗਏ ਤਾਂ ਇਹਦੇ ਵੀ ਨਤੀਜੇ ਵਧੀਆ ਆ ਸਕਦੇ ਆ ਪੰਜਾਬ ਖਾਤਰ ਯਾਰ, ਬਹੁਤ ਵਧੀਆ ਬਾਈ, ਜੇ ਆਪਾਂ ਜ਼ਿੰਮੇਵਾਰ ਹੋ ਗਏ ਵੀ।
ਹਾਂ, ਆਪਾਂ ਆਪਾਂ ਕੀ ਕਰਦੇ ਆਂ ਬਈ, ਜ਼ਿਆਦਾਤਰ ਕਹੀ ਜਾਂਦਾ ਵੀ ਆਪਾਂ ਸਰਕਾਰ ਨਹੀਂ ਕੁਝ ਕਰ ਰਹੀ, ਸਰਕਾਰ ਨਹੀਂ ਕੁਝ ਕਰ ਰਹੀ।
ਹਾਂ ਹਾਂ ਹਾਂ
ਹੁਣ ਇੱਥੇ ਸਰਕਾਰ ਕੀ ਕਰ ਰਹੀ ਹੈ ਜੇ ਦੇਖਿਆ ਜਾਵੇ, ਇਹ ਤਾਂ ਆਪਾਂ ਕਰ ਰਹੇ ਹਾਂ
ਹਾਂ। ਇੱਕ ਤੇ ਹੋਰ ਵੀ ਆ, ਪਤਾ ਤੁਸੀਂ ਕਿਉਂ ਕਰ ਪਾ ਰਹੇ ਹੋ? ਤੁਸੀਂ ਰਹਿੰਦੇ ਕਿੱਥੇ ਹੋ
ਪਿੰਡ 'ਚ।
ਤਾਂ ਕਰ ਪਾ ਰਹੇ ਹੋ ਬਾਈ। ਇੱਥੇ ਤਾਂ ਜਿਹਦੀ ਪੰਜ ਦਸ ਹਜ਼ਾਰ ਦੀ ਵੀ ਨੌਕਰੀ ਲੱਗਦੀ ਹੈ, ਸਭ ਤੋਂ ਪਹਿਲਾਂ ਕੰਮ ਉਹ ਪਿੰਡ ਛੱਡਦੇ ਆ।
ਸਹੀ,
ਤੁਸੀਂ ਜਿੱਥੋਂ ਰਹਿਣਾ, ਜਿੰਨਾ ਲੋਕਾਂ ਨੂੰ ਬਦਲਣਾ, ਤਾਂ ਉਹਨਾਂ ਵਿੱਚ ਤਾਂ ਰਹੋ, ਉਹਨਾਂ ਨੂੰ ਛੱਡ ਕੇ ਆਪਾਂ ਕੀ ਕਰ ਲਾਂਗੇ, ਖੱਟ ਕੀ ਲਵਾਂਗੇ?
ਉਹਨਾਂ ਨੂੰ ਛੱਡ ਦਿੰਦੇ ਆਪਾਂ। ਸਹੀ ਗੱਲ ਹੈ, ਇਹ ਵੀ ਇਹ ਵੀ ਗੱਲ ਤੇਰੀ ਠੀਕ ਹੈ।
ਆਪਣੇ ਪਿੰਡਾਂ ਨੂੰ ਛੱਡ ਕੇ ਆਪਣੇ ਪੱਲੇ ਬਚਦਾ ਕੀ ਆ?
ਆਪਾਂ ਜਦੋਂ ਇੱਕ ਪਿੰਡ ਚੋਂ ਹਨਾ ਜਾ ਕੇ ਆ ਕੁਝ ਕਰ ਸਕਦੇ ਹਾਂ, ਤਾਂ ਮੇਰੇ ਬੱਚੇ ਕਿਉਂ ਨਹੀਂ ਕਰ ਸਕਦੇ?
ਹਾਂ, ਬਿਲਕੁਲ ਕਰ ਸਕਦੇ ਆ ਤੇ ਕਰ ਹੀ ਰਹੇ ਆ।
ਕਰ ਸਕਦੇ ਨੇ, ਕਰ ਰਹੇ ਨੇ। ਇਹਨਾਂ ਤੋਂ ਵਿੱਚੋਂ ਦੋ ਬੱਚੇ ਮੈਂ ਇਸ ਵਾਰੀ ਆਪਣੇ ਦਲਵੀਰ ਕੋਚ ਸਾਹਿਬ ਲਵੇ ਯੂਨੀਵਰਸਿਟੀ ਭੇਜਣੇ ਨੇ ਪਟਿਆਲੇ, ਠੀਕ ਹੈ ਜੀ।
ਹਾਂ ਹਾਂ
ਉਸ ਤੋਂ ਬਾਅਦ ਆਪਣੇ ਕੋਚ ਸਾਹਿਬ ਨੇ ਅਮਨ ਕੋਚ ਸਾਹਿਬ, ਰੋਨਾਲਡੋ ਪ੍ਰੀਤ, ਹਨਾ, ਸਾਰਿਆਂ ਨਾਲ ਗੱਲ ਹੋਈ ਹੈ।
ਹਾਂ
ਜਿਹੜੇ ਬੱਚੇ ਬਾਹਲੇ ਲੋੜਵੰਦ ਨੇ, ਕਿਸੇ ਦੇ ਫਾਦਰ ਮਾਦਰ ਨਹੀਂ ਹੈਗੇ, ਉਹਨਾਂ ਦੀ ਵੀ ਦੋ ਹਜ਼ਾਰ ਹਲੇ ਉਹ ਹੈਗੇ ਨੇ ਬਾਰਾਂ ਤੇਰਾਂ ਸਾਲ ਦੇ, ਉਹ ਚੌਦਾਂ ਸਾਲ ਦੇ ਹੋ ਗਏ, ਉਹਨਾਂ ਨੂੰ ਭੇਜ ਦੇਣਾ ਅਕੈਡਮੀਆਂ 'ਚ।
ਹਾਂ,
ਸਾਰੀ ਐਜੂਕੇਸ਼ਨ ਫ੍ਰੀ, ਸਾਰਾ ਕੁਝ ਫ੍ਰੀ, ਕਿਉਂ ਨਹੀਂ ਕੁਝ ਬਣੂ? ਜੇ ਕੁਝ ਨਹੀਂ ਬਣੂਗਾ ਤਾਂ ਇਨਸਾਨ ਤਾਂ ਬਣੂ। ਵੈਸੇ ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣਾ ਨਾ, ਪਲੇਅਰ ਬਣੋ ਨਾ ਬਣੋ, ਪਰ ਤੁਹਾਡੇ 'ਚ ਇਨਸਾਨੀਅਤ ਹੋਣੀ ਬਹੁਤ ਜ਼ਰੂਰੀ ਹੈ। ਕਿਸੇ ਦਾ ਦਰਦ ਦੇਖ ਕੇ ਤੁਹਾਡੇ 'ਚ ਦਿਲ 'ਚ ਦਰਦ ਆ। ਤਾਂ ਮੇਰੇ ਬੱਚੇ ਤੁਸੀਂ ਦੇਖ ਲਓ ਜਿਹੜਾ ਤੁਹਾਨੂੰ ਹਰੇਕ ਦੀ ਹੈਲਪ ਕਰਦੇ ਨੇ ਫੁੱਲ।
ਅੱਛਾ, ਇਹ ਚੀਜ਼ ਹੈ ਨਾ ਜਿਹੜੀ ਤੂੰ ਬਾਈ ਕਹੀ ਆ ਵੀ ਕਿਸੇ ਦਾ ਦਰਦ ਦੇਖ ਕੇ ਦਰਦ ਆਵੇ, ਵੈਸੇ ਇਹ ਗੱਲ ਕੌੜੀ ਸੱਚਾਈ ਆ। ਇਹ ਵੀ ਬਹੁਤ ਇਲਜ਼ਾਮ ਲੱਗਦਾ ਸਪੋਰਟਸ 'ਚ ਨਾ ਕਈ ਬੰਦਿਆਂ 'ਚ ਜਿਹੜੇ ਹਉਮੈ ਦੇ ਸ਼ਿਕਾਰ ਹੋ ਜਾਂਦੇ ਆ।
ਹਾਂ,
ਜੇ ਨਿਮਰਤਾ ਅਸੀਂ ਸਿਖਾਗੇ ਬੱਚਿਆਂ ਨੂੰ, ਉਹਨਾਂ ਦੇ ਬੁਨਿਆਦੀ ਸੁਭਾਅ 'ਚ ਹੀ ਭਰ ਦਈਏ। ਗੁਰਬਾਣੀ ਤਾਂ ਸਾਨੂੰ ਬਾਰ-ਬਾਰ ਕਹਿੰਦੀ ਹੈ ਨਾ, ਇਸੇ ਨਿਮਰਤਾ ਦੀ ਗੱਲ ਕਿੰਨੇ ਵਾਰ ਹੁੰਦੀ ਆ, ਤੇ ਜੇ ਇਹਨਾਂ ਦੇ ਕੋਈ ਭਰ ਸਕਗੇ ਤਾਂ ਉਹ ਜ਼ਿਆਦਾ ਚੰਗਾ। ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਕੱਲ ਨੂੰ ਉਹਨਾਂ ਨੇ ਜ਼ਿੰਦਗੀ 'ਚ ਵੀ ਵਿਚਰਨਾ, ਕਿਸੇ ਦੇ ਭਰਾ, ਕਿਸੇ ਦੇ ਘਰ ਵਾਲੇ, ਬਹੁਤ ਕੁਛ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਬਣਨਾ ਅੱਗੇ।
ਕੱਲ ਨੂੰ ਜੇਕਰ ਇਹੀ ਬੱਚੇ ਬਾਈ ਆਪਾਂ ਇਹਨਾਂ ਨੂੰ, ਜਿਵੇਂ ਹੁਣ ਮਾਹੌਲ ਹੈ ਪੰਜਾਬ ਦਾ, ਆਪਾਂ ਕਹਿੰਦਾ ਵੀ ਨਸ਼ੇ ਬਹੁਤ, ਨਸ਼ਿਆਂ ਤੇ ਵੀ ਆਪਾਂ ਹੀ ਕੰਟਰੋਲ ਕਰਨਾ।
ਹਾਂ ਹਾਂ
ਜੇ ਕੋਈ ਜਿਵੇਂ ਚਾਈਨਾ ਡੋਰ ਹੈ, ਚਾਈਨਾ ਡੋਰ ਜੇ ਕੋਈ ਲੈਣ ਜਾਂਦਾ ਤਾਂ ਵਿਕਦੀ ਹੈ ਨਾ।
ਹੂੰ ਹੂੰ
ਜਦੋਂ ਹੁਣ ਚਾਈਨਾ ਡੋਰ ਵਰਤਣੀ ਹੈ ਨਹੀਂ, ਲਿਆਊਗਾ ਕਿਉਂ? ਕਈ ਚੀਜ਼ਾਂ ਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ, ਆਪਣੇ ਤੌਰ ਤੇ ਕਰ ਸਕਦੇ ਹਾਂ। ਕਈ ਚੀਜ਼ਾਂ ਦਾ ਆਪਾਂ ਮਤਲਬ ਕਿ ਜਿਵੇਂ ਤੁਸੀਂ ਹੋ, ਤੁਸੀਂ ਸੱਚਾਈ ਦਾ ਹਰ ਟਾਈਮ ਤੁਹਾਡਾ ਦੇਖਦੇ ਆ।
ਹਾਂ
ਬਾਈ ਕਹਿੰਦੇ ਨਵਰੀਤ ਬੋਲ ਪਿਆ, ਸੱਚ ਬੋਲ ਪਿਆ।
ਹਾਂ
ਜੇ ਯੂਨੀਵਰਸਿਟੀ ਰਿਹਾ ਉੱਥੇ ਸੱਚੇ ਰਿਹਾ, ਉਰੇ ਸੱਚੇ ਸੱਚੇ ਹੀ ਰਹਾਂਗੇ,
ਸੱਚੀ ਤੁਰ ਜਾਂਗੇ।
ਸੱਚੇ ਹੀ ਤੁਰ ਜਾਂਗੇ। ਉਹ ਕਹਿੰਦੇ ਹੁੰਦੇ ਨੇ ਨਾ ਵੀ ਇੰਨਾ ਸੱਚ ਨਾ ਬੋਲ ਕੇ ਇਕੱਲਾ ਰਹਿ ਜਾਵੇਂ, ਚਾਰ ਕੁ ਮੋਢੇ ਰੱਖ, ਚਾਰ ਕੁ ਬੰਦੇ ਰੱਖ ਲੈ ਮੋਢਾ ਦੇ ਵੱਲ ਯਾਰ।
ਨਹੀਂ, ਅੱਛਾ, ਉਹਨੇ ਕੁ ਤਾਂ ਆਪਣੇ ਨਾਲ ਸੱਚ ਬੋਲ ਕੇ ਵੀ ਤੇਰੇ ਵਰਗੇ ਹੈਗੇ ਆ।
ਹਾਂ ਉਹ ਤਾਂ ਹੈਗੇ ਆ ਬਾਈ, ਉਹਦਾ ਕੋਈ ਚੱਕਰ ਹੈ ਨਹੀਂ ਹਨਾ।
ਤਾਂ ਬਈ ਇਹ ਸਾਡਾ ਭਰਾ, ਇਹਦੀ ਕਹਾਣੀ ਆ, ਤੇ ਬਾਈ ਜੋ ਕੁਛ ਕਰ ਰਿਹਾ ਯਾਰ, ਮੈਨੂੰ ਲੱਗਿਆ ਆਪਾਂ ਸਾਰਿਆਂ ਨੂੰ ਇਸ ਜਜ਼ਬੇ ਨੂੰ ਸਲਾਮ ਕਰਨਾ ਚਾਹੀਦਾ। ਪੁਲਿਸ ਦੀ ਨੌਕਰੀ ਮੈਨੂੰ ਪਤਾ ਬਹੁਤ ਹਾਰਡ ਆ, ਪਰ ਉਹਦੇ ਵਿੱਚੋਂ ਸਮਾਂ ਕੱਢਣਾ ਤੇ ਇਹ ਜਵਾਕਾਂ ਦੇ।
ਇੱਕ ਹਾਂ ਬਾਈ, ਇੱਕ ਆਪਣੇ ਤੋਂ ਬਾਈ ਉਹਨਾਂ ਨੇ ਕੁਝ ਲਿਖਿਆ ਆਪਣੇ ਲਈ ਹਨਾ।
ਹਾਂ
ਹਾਂ ਉਰੇ
ਚਲੋ ਸੱਦ ਲਓ, ਮਾਰੋ ਆਵਾਜ਼ ਸਿਟੀ।
ਬਾਈ ਆਇਓ ਆਇਓ ਦੋਵੇਂ।
ਇਹ ਇਹ
ਇਹ ਸਿਟੀ ਸਿਟੀ ਇਹ ਸਾਡੇ ਟ੍ਰੈਫਿਕ 'ਚ ਵੀ ਕੰਮ ਆਉਂਦੀ ਹੈ ਹਨਾ।
ਹਾਂ ਹਾਂ ਹਾਂ
ਇਹ ਜੇਬ ਜੇਬ 'ਚ ਰੱਖੀ ਨੇ, ਜੇ ਕਿਤੇ ਬਾਹਰੋਂ ਵੀ ਕੋਈ ਪੁੱਛੇ ਕੀ ਮੰਗਾਈਂਦਾ, ਕਹਿੰਦਾ ਬਿਸਲ ਭੇਜ ਦੀ ਭਰਾਵਾ, ਬਿਸਲੇ ਲੈਣੀ ਆ ਬਸ। ਆਪਾਂ ਕੀ ਮੰਗਾਉਣਾ ਹਨਾ, ਆਈਫੋਨ ਆਪਾਂ ਨੇ ਕੀ ਕਰਾਉਣਾ ਯਾਰ। ਆ ਸਾਰੇ ਆਪਣੇ ਆਈਫੋਨ ਨੇ, ਕੱਲ ਨੂੰ ਸਾਰੇ ਜੌਬ ਲਾ ਕੇ ਹਨਾ ਸਾਰਾ ਕੁਝ।
ਹਾਂ
ਦੋ ਕੁੜੀਆਂ ਲੱਗੀਆਂ ਵਿਚਾਰੀਆਂ ਜਮੀ ਗਰੀਬ ਘਰੋਂ, ਹੋਰ ਲੱਗਣਗੀਆਂ। ਆ ਮੁੰਡੇ ਨੇ ਇਸ ਵਾਰੀ ਦੋ ਪਲੱਸ ਟੂ ਕਰਕੇ ਕਰਨੀ,
ਮੈਂ ਮੈਂ ਸਾਰੇ ਬਾਹਰਲੇ ਨੂੰ ਇੱਕ ਬੰਦਾ ਦਿਖਾਉਣਾ ਚਾਹਣਾ ਜਿਹੜਾ ਬਾਹਰੋਂ ਆਈਫੋਨ ਨਹੀਂ ਮੰਗਾਉਂਦਾ।
ਹਜੇ ਤੱਕ ਨਹੀਂ ਮੰਗਾਇਆ, ਸਾਰਿਆਂ ਨੂੰ ਪਤਾ ਆ। ਦੀਪ ਆਪਣਾ ਇੰਗਲੈਂਡ ਬੈਠਾ, ਰਣਦੀਪ ਆਸਟ੍ਰੇਲੀਆ ਬੈਠਾ, ਭਾਈ ਨੇ ਆ ਕਰਨਵੀਰ ਤੋਂ ਕੈਨੇਡਾ ਤੋਂ ਕੁਝ ਨਹੀਂ ਮੰਗਾਉਂਦੇ, ਬਾਲਾਂ ਮੰਗਾ ਲੈਣਾ, ਬੀਬੀ ਪੱਚੀ ਬਾਲਾਂ ਭੇਜ ਦੇ ਭਰਾਵਾ
ਹਾਂ, ਅੱਛਾ, ਉਹ ਸਮਾਨ ਦਾ ਫਰਕ ਆ ਉੱਥੇ ਆਹ ਬੱਲਾ ਮੁੱਲਾਂ ਦਾ ਕਿ ਸਸਤਾ ਵੀ ਪੈ?
ਉਧਰੋਂ। ਨਹੀਂ ਆਪਾਂ ਮਲੇਰਕੋਟਲੇ ਜਿਹੜਾ ਬੀਕੇ ਸਪੋਰਟਸ ਹੈ ਬਾਈ, ਉਹਦੇ ਆਪਾਂ ਨੂੰ ਮਤਲਬ ਕਿ ਮੇਨ ਸਪਾਂਸਰ ਨੇ ਆਪਣੇ ਦੋਨੇ ਮੈਕ ਲੈਫਟ ਤੇ ਉਹ।
ਹਾਂ, ਓਕੇ ਓਕੇ
ਹਾਂ ਤੇ ਬਾਈ ਆਪਣੇ ਨਾਲ ਹੁੰਦੇ ਨੇ, ਬਾਈ ਵੀ ਜੌਬ ਕਰਦੇ ਨੇ।
ਓਕੇ,
ਆਜੋ ਬਾਈ ਮਾੜਾ ਜਿਹਾ, ਦੋ ਲਾਈਨਾਂ ਬਾਈ ਨੇ ਆਪਣੇ ਪਲੇਅਰਾਂ ਲਈ ਲਿਖੀਆਂ ਸੀ, ਜਿਹੜੇ ਮੁੰਡੇ ਸਾਰੇ ਖੇਡਦੇ ਨੇ ਸੰਗਰੂਰ ਦੇ ਟੌਪ ਦੇ ਪਲੇਅਰ ਨੇ ਜਿਹੜੇ।
ਠੀਕ ਹੈ, ਓਕੇ।
ਹਾਂ ਕੁਛ ਬਾਈ ਨੇ ਲਿਖਿਆ ਸੀ।
ਕੀ ਹਾਲ ਆ ਬਾਈ? ਠੀਕ ਹੋ ਬਾਈ? ਹਾਂਜੀ ਵਧੀਆ ਵੀਰੇ।
ਬਾਈ ਇਹ ਘਰਾਚੋਂ ਦੇ ਵੀ ਰਾਈਟਰ ਨੇ ਵਧੀਆ, ਇਹ ਮਾਸਟਰ ਨੇ ਬਾਈ ਆਪਣੇ ਤਾਰਾ ਜੀ।
ਕੀ ਹਾਲ ਆ ਬਾਈ? ਅੱਛਾ ਅੱਛਾ, ਘਰਾਚੋਂ ਵਾਲੇ ਤਾਂ ਰਾਜਨੀਤੀ 'ਚ ਹੁੰਦੇ ਆ, ਰਾਈਟਰ ਕਦੋਂ ਤੋਂ ਹੋਣ ਲੱਗ ਗਏ?
ਨਹੀਂ ਉਹ ਵੀ
ਨਹੀਂ, ਸਾਡਾ ਪਿਛੋਕੜ ਸੀ ਟਰੈਕਟਰ ਦਾ, ਸਾਡਾ ਪਿਛੋਕੜ ਸਾਡਾ ਭਰਾ ਗੁਰਦਨ ਗੁਰਦਨ ਬਾਈ ਤੋਂ ਅਸੀਂ ਸਿੱਖਿਆ ਜੀ, ਸਾਡਾ ਗੁਰੂ ਸੀ ਭਰਾ।
ਗੁਰਦਨ ਘੁਮਾਨ ਹੋਣੀ ਬਾਈ, ਗੁਰਦਨ ਬਾਈ, ਗੁਰਦਨ ਘੁਮਾਨ ਮਾਂ ਬੋਲੀ ਤੇ ਮਾਂ ਬੁੱਕ ਆਈ ਹੋਈ ਹੈ ਬਾਈ ਦੀ, ਗੁਰਦਨ
ਹੁਣ ਹੁਣ ਇਸ
ਠੀਕ ਹੈ ਜੀ।
ਘੁਮਾਨ ਦੀ ਹੈ ਨਾ।
ਦੁਨੀਆ 'ਚ ਨਹੀਂ ਰਹੇ ਸਾਡੇ
ਹਾਂ ਹਾਂ,
ਹਾਂ
ਸਾਨੂੰ ਬਹੁਤ ਅਫਸੋਸ ਹੈ।
ਨਹੀਂ ਮੈਨੂੰ ਤਾਂ ਐਂ ਲੱਗਿਆ ਸੀ ਵੀ ਘਰਾਚੋਂ ਹਰ ਬੰਦਾ
ਕਰਾਚੋ
ਨਹੀਂ ਜੀ ਨਹੀਂ,
ਰਾਜਨੀਤੀ ਕਰਦਾ।
ਦਾ ਗੁਰਮੇਲ ਮੇਰਾ ਵੀ ਕਲਾਸਮੇਟ ਹੈ।
ਰਾਜਨੀਤੀ ਵੀਰੇ, ਰਾਜਨੀਤੀ ਪਿੱਛੋਂ ਆਈ ਹੈ, ਪਹਿਲਾਂ ਤੋਂ ਅਸੀਂ ਸਾਹਿਤਕ ਹੀ ਰਿਹਾ ਸਾਡਾ ਪਿੰਡ, ਮੁੰਡੇ ਵਧੀਆ ਜੁੜੇ ਹੋਏ ਨੇ।
ਨਹੀਂ ਚਲੋ ਇਹ ਤਾਂ ਬਹੁਤ ਵਧੀਆ ਗੱਲ ਆ, ਪੜ੍ਹਨ
ਹਾਂਜੀ
ਬਾਈ ਨੇ ਆਪਣੇ ਚਾਰ ਪਲੇਅਰਾਂ ਜਿਹੜੇ ਆਪਣੇ ਪਲੇਅਰ ਨੇ ਸਾਰਿਆਂ ਵਾਸਤੇ ਲਿਖਿਆ ਜੀ।
ਲਿਖਣਾ ਤਾਂ ਚੰਗੀ ਗੱਲ ਆ। ਹਾਂਜੀ ਸੁਣਾਓ ਬਾਈ, ਤੁਹਾਡੀ ਆਵਾਜ਼ ਇੱਥੋਂ ਹੀ ਆ ਜਾਣੀ, ਕੋਈ ਚੱਕਰ ਨਹੀਂ, ਆਰਾਮ ਨਾਲ ਸੈਂਸਿਟੀਵਿਟੀ ਇੰਨੀ ਆ ਜੂਗੀ, ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ ਠੀਕ ਹੈ ਵੀਰੇ। ਤੇ ਜਿੱਦਾਂ ਜੀ ਆਪਾਂ ਕਬੱਡੀ ਦੇ ਹਨਾ ਖਿਡਾਰੀਆਂ ਦੇ, ਆਪਾਂ ਪਲੇਅਰਾਂ ਦੇ ਸਾਰੇ ਨਾਮ ਜਾਣਦੇ ਹੁੰਦੇ ਆ, ਜਾਂ ਕ੍ਰਿਕਟਰਾਂ ਦੇ ਜਿਹੜੇ ਬਹੁਤ ਫੇਮਸ ਨੇ ਜਾਂ ਮਕਬੂਲ ਹੁੰਦੇ ਨੇ ਪਲੇਅਰ, ਉਹਨਾਂ ਬਾਰੇ ਆਪਾਂ ਬਹੁਤ ਸੁਣਦੇ ਹਾਂ।
ਹਾਂ ਹਾਂ ਹਾਂ
ਪਰ ਕੀ ਅੱਜ ਕੱਲ੍ਹ ਜਿਵੇਂ ਫੁੱਟਬਾਲ ਹੈ, ਫੁੱਟਬਾਲ ਦੇ ਜਿਹੜੇ ਸਾਡੇ ਨਾਮਵਰ ਪਲੇਅਰ ਹੁੰਦੇ ਨੇ ਫੁੱਟਬਾਲਰ, ਉਹਨਾਂ ਦਾ ਕੋਈ ਨਾਮ ਨਹੀਂ ਅੱਗੇ ਆਉਂਦਾ।
ਹੂੰ ਹੂੰ ਹੂੰ
ਜਦ ਕਿ ਜਿਵੇਂ ਬਾਈ ਦਲਵੀਰ ਆ, ਇਹਨਾਂ ਦੇ ਗਰੁੱਪ ਸਾਡੇ ਭਰਾ ਸਾਡੇ ਨਾਲ ਬਹੁਤ ਪਿਆਰ ਕਰਦੇ ਨੇ, ਸਾਰਿਆਂ ਨਾਲ ਬਹੁਤ ਪਿਆਰ ਹੈ।
ਹੂੰ
ਬਾਈ ਜਿਵੇਂ ਇੰਟਰ ਯੂਨੀਵਰਸਿਟੀਆਂ ਖੇਡੇ ਨੇ, ਆਲ ਇੰਡੀਆ ਖੇਡੇ ਨੇ, ਤਾਂ ਜਿਹੜੇ ਪਲੇਅਰਾਂ ਨੇ ਪੰਜਾਬ ਦਾ ਨਾਂ ਚਮਕਾਇਆ ਤਾਂ ਉਹਨਾਂ ਦਾ ਕਿਤੇ ਨਾ ਕਿਤੇ ਨਾਂ ਨਹੀਂ ਆਉਂਦਾ ਅੱਗੇ, ਕਿਉਂਕਿ ਸਾਡੇ ਪਲੇਅਰਾਂ ਜਿਵੇਂ ਨਵੇਂ ਮੁੰਡੇ ਖੇਡਦੇ ਆ ਫੁੱਟਬਾਲ, ਇਹਨਾਂ ਨੂੰ ਪਤਾ ਹੋਣਾ ਚਾਹੀਦਾ ਸਾਡੇ ਸੀਨੀਅਰ ਪਲੇਅਰ ਕਿੰਨੀ ਮਿਹਨਤਾਂ ਕੀਤੀਆਂ ਨੇ, ਕਿੱਡੇ ਨਾਂ ਉਹਨਾਂ ਨੇ ਕਮਾਏ ਨੇ।
ਠੀਕ ਹੈ ਜੀ।
ਉਹਨਾਂ ਬਾਰੇ ਮੈਂ ਚੰਦ ਲਾਈਨਾਂ ਲਿਖੀਆਂ ਸੀ ਵੀਰੇ। ਕਹਿੰਦਾ ਮਾਂ ਫੁੱਟਬਾਲ ਨੇ ਪਾਲਿਆ ਏ ਪੁੱਤਾਂ ਵਾਂਗੂ, ਐਮ ਜੀਤ ਦੱਸੂ ਇਹਦੇ ਕਿਹੜੇ ਕਿਹੜੇ ਬਾਲ ਨੀ, ਸਭ ਤੋਂ ਸਿਆਣਾ ਜਿਹੜਾ ਇੱਜ਼ਤਾਂ ਦੇ ਵਰਗਾ, ਇੱਕ ਨਾਮਾਂ ਵਿੱਚੋਂ ਨਾਮ ਗੁਰਲਾਲ ਨੀ, ਰੱਜ ਕੇ ਸੁਨੱਖਾ ਸਰਦਾਰ ਰੂਹ ਦੇ ਹਾਣ ਦਾ, ਬਾਲਾ ਬਾਈ ਸੋਹਣੇ ਰੱਖਦਾ ਖਿਆਲ ਨੀ, ਕੋਚਾਂ ਵਿੱਚੋਂ ਕੋਚ ਅਮਨ ਤੇ ਰੋਨਾਲਡੋ, ਗੱਲਾਂ ਕਰਦੇ ਹਵਾਵਾਂ ਜਿਹੜੇ ਨਾਲ ਨੀ, ਠੰਡੇ ਜੇ ਸੁਭਾਅ ਦਾ ਸਾਡਾ ਯਾਰ ਕੁੜੇ ਮਾਲਵਾ, ਇੰਬਾਪੇ ਵਾਂਗੂ ਅੱਤ ਜਿਹਨੇ ਖੇਡੀ ਫੁੱਟਬਾਲ ਨੀ, ਕੀਤਾ ਨੀ ਗਰਾਊਂਡਾਂ ਵਿੱਚ ਗੁੱਸਾ ਕਦੇ ਖੇਡਦੇ, ਕਰਦੇ ਖਿਡਾਰੀ ਤਾਈਓ ਪ੍ਰੀਤ ਨੂੰ ਪਿਆਰ ਨੀ, ਦੋਵੇਂ ਧਰਵਿੰਦਰ ਵੀ ਕਿਸੇ ਨਾਲੋਂ ਘੱਟ ਨਹੀਂ, ਜਿਹੜੇ ਦੁਨੀਆ ਲਈ ਬਣ ਗਏ ਸਵਾਲ ਨੀ, ਜਿੰਮੀ ਦਾ ਸਰੀਰ ਫੇਲ ਕਰੇ ਜਿੰਮ ਵਾਲਿਆਂ ਨੂੰ, ਕਰਨ ਔਜਲੇ ਦਾ ਹੀ ਰਹਿੰਦਾ ਜਿਹੜਾ ਨਾਲ ਨੀ, ਜੱਸਾ ਬੜਾ ਜਿੱਦੀ ਏ ਸੁਭਾਅ ਦਾ ਅੱਥਰਾ, ਜਿਹੜਾ ਮੈਚਾਂ ਵਿੱਚ ਕਰਦਾ ਕਮਾਲ ਨੀ, ਨਿੱਕਾ ਜਿਹਨੂੰ ਪਿਆਰ ਨਾਲ ਬੁਲਾਉਂਦੇ ਯਾਰ ਨੇ, ਵੱਡੇ ਵੱਡਿਆਂ ਤੋਂ ਮੈਚਾਂ ਵਿੱਚ ਆਉਂਦਾ ਨਾ ਦਵਾਲ ਨੀ, ਗੱਬਰ ਘਰਾਚੋਂ ਭਾਵੇਂ ਸੱਟ ਖਾ ਕੇ ਬਹਿ ਗਿਆ, ਨਾ ਹੀ ਕੀਤਾ ਸ਼ਿਕਵਾ ਨਾ ਕੀਤਾ ਕੋਈ ਸਵਾਲ ਨੀ, ਗੱਗੀ ਗੇਮ ਕਰਦਾ ਏ ਅੱਜ ਵੀ ਵਿਦੇਸ਼ਾਂ ਵਿੱਚ, ਆਸਟ੍ਰੇਲੀਆ ਤੋਂ ਪੁੱਛਦਾ ਨਿੱਤ ਬਾਈ ਹਾਲ ਨੀ, ਦੀਪ ਪਾਉਂਦਾ ਭੰਗੜੇ ਯੂਕੇ ਵਿੱਚ ਵੇਖ ਲੈ, ਗੋਰੀਆਂ ਤੇ ਪੱਟੂ ਪਾਉਂਦਾ ਫਿਰੇ ਜਾਲ ਨੀ, ਕਰਨਵੀਰ ਵੀਰ ਦਾ ਸੁਪਨਾ ਸਾਕਾਰ ਹੋਇਆ, ਟੂਰਨਾਮੈਂਟ ਨੇ ਕਰਾਉਂਦੇ ਹਰ ਸਾਲ ਨੀ, ਦਲਵੀਰੇ ਦੀਆਂ ਮਿਹਨਤਾਂ ਨੂੰ ਵੇਖ ਫਲ ਲੱਗਿਆ, ਰੋਜ਼ ਅੱਸੀ ਨੱਬੇ ਖੇਡਦੇ ਨੇ ਵਾਲ ਨੀ, ਜਿੱਦਾਂ ਇਹ ਖਿਡਾਰੀ ਸਾਰੇ ਖੇਡੇ ਫੁੱਟਬਾਲ ਨਾਲ, ਘਰਾਚੋਂ ਵਾਲਾ ਖੇਡੇ ਕਲਮ ਦੇ ਨਾਲ ਨੀ, ਐਮ ਜੀਤ ਖੇਡੇ ਕਲਮ ਦੇ ਨਾਲ ਨੀ। Thank you ਜੀ।
ਧੰਨਵਾਦ
ਬਹੁਤ ਬਹੁਤ ਬਾਈ ਵਧੀਆ, ਪਹਿਲੀ ਗੱਲ ਤਾਂ ਲਿਖੀ ਆ।
ਬਾਈ, ਇਹਦੇ ਸਾਰੇ ਤੇਰੇ ਦਿਮਾਗ 'ਚ ਆਉਣਗੇ।
ਮੈਨੂੰ ਮੈਨੂੰ ਇੱਕ ਗੱਲ, ਸੌਰੀ ਮੈਂ ਵਿੱਚ ਹੀ ਰੋਕਦਾ ਵੀ ਵੀ ਸਾਰੇ ਵਧੀਆ ਹਨਾ, ਆਪਾਂ ਸਾਰਿਆਂ ਦਾ
ਹਾਂਜੀ ਜ਼ਰੂਰ ਜ਼ਰੂਰ।
ਹਾਂਜੀ thank you ਜੀ।
ਸਤਿਕਾਰ ਕਰਦੇ। ਤੂੰ ਸਾਡੇ ਭਰਾ ਵਾਲੀ ਜਿਹੜੀ ਲਾਈਨ ਲਿਖੀ ਸਾਨੂੰ ਸਭ ਤੋਂ ਵਧੀਆ ਉਹ ਲੱਗੀ ਹਨਾ।
ਨਹੀਂ
ਉਹ ਬਈ ਤੁਸੀਂ ਐ ਨਾ ਸੋਚੋ ਯਾਰ ਇੰਟਰਵਿਊ ਆ, ਉਹ ਯਾਰ ਅਸੀਂ
ਹਾਂ, ਅਜੇ ਤੱਕ ਪਿਆਰ ਹੀ ਕਰਨ ਨੂੰ
ਠੀਕ ਹੈ ਵੀਰੇ।
ਹਨਾ ਆ ਸਾਡਾ ਮੇਰਾ ਭਰਾ ਉਹ ਯਾਰ।
ਕਰਦੇ ਆ। ਐਂ ਲੱਗਦਾ ਆਪਾਂ ਯੂਨੀਵਰਸਿਟੀ ਬੈਠੇ ਹੁੰਦੇ ਹੁਣ ਵੀ ਹਨਾ, ਗੋਲ ਮਾਰਕੀਟ ਬੈਠੇ ਉਧਰ ਨੂੰ ਉਹ ਗੱਲਾਂ ਕਰ ਦਿੰਦੇ ਆ।
ਹਾਂ, ਤੇ ਯਕੀਨ ਮੰਨਿਓ ਅਸੀਂ ਦਸ ਸਾਲ ਪਹਿਲਾਂ ਜਿਹੇ ਜਿਹੇ ਸੀਗੇ ਉਹੋ ਜਿਹੇ ਆ, ਨਾ ਸਾਡੀ ਕੋਈ ਅਕਲ ਆਈ ਹੈ ਸਾਨੂੰ ਲਈ, ਨਾ ਕੋਈ ਹਾਂ ਆਈ ਉਹੀ ਆਪਣੀ ਜਵਾਕ ਮਾਤਾ।
ਅੱਜ ਵੀ ਮਾਲਕ ਰੱਖੇ ਬਈ, ਇਹੀ ਕਹਿਣਾ, ਇੰਨੇ ਹੀ ਰੱਖੇ ਬਸ, ਆਕਲੇ ਨਾ ਦਵੇ, ਇਹੀ ਰੱਖੇ ਬਸ, ਠੀਕ ਹੈਗਾ।
ਬਾਈ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਵਧੀਆ ਲਿਖਿਆ। ਤੇ ਅੱਛਾ ਦਿਲ ਬਾਈ, ਹੁਣ ਆਪਾਂ ਬੰਦ ਕਰ ਗਏ ਤੋਂ ਪਹਿਲਾਂ ਕੁਛ ਰਹਿ ਗਿਆ ਦੱਸੋ।
ਹਾਂ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਰਹਿ ਗਿਆ।
ਹਾਂ
ਤੁਹਾਡੇ ਲਈ ਜੋ ਬਾਈਆਂ ਨੇ ਕੁਝ ਭੇਜਿਆ ਉਹ ਤਾਂ ਦੇ ਕੇ ਤੋਰਨਾ, ਫਾਰਮੈਲਿਟੀ ਨਹੀਂ ਹੁਣ ਉਹ।
ਓਕੇ,
ਚਾਹ ਵੀ ਰੈਡੀ ਹੈ, ਚਾਹ ਦੀ ਘੁੱਟ ਪੀਵਾਂਗੇ ਆਪਾਂ, ਕੋਈ ਗੱਲ ਨਹੀਂ।
ਹਾਂ ਓਕੇ
ਤੇ ਹੁਣ ਮੈਂ ਗਿਫਟ ਨਹੀਂ ਹੈਗਾ ਉਹ ਕੋਈ, ਉਹ ਗਿਫਟ ਨਹੀਂ ਹੈਗਾ।
ਯਾਰ ਗਿਫਟ ਦਲਵੀਰ ਗੱਲ ਐ ਆ। ਅੱਛਾ ਫੇਰ ਠੀਕ ਆ। ਹਾਂ ਉਹ ਮੈਂ ਕਿਹਾ ਪਤਾ ਗੱਲ ਕੀ ਆ, ਵੈਸੇ ਦੱਸਦਾ, ਇਹ ਰਿਕਾਰਡਿੰਗ ਹੀ ਹੈ ਨਾਲੇ ਹਨਾ, ਵੀ ਇਹ ਲੈਣੇ ਨਹੀਂ ਚਾਹੀਦੇ ਮੈਨੂੰ ਲੱਗਦਾ ਜਰਨਲਿਸਟ ਨੂੰ ਹਨਾ।
ਹਾਂ ਕੋਈ ਗੱਲ ਨਹੀਂ। ਇਹ ਗਿਫਟ ਗਿਫਟ ਕਿਹਤੋਂ ਲੈਣੇ ਨੇ ਆਪਾਂ? ਗਿਫਟ ਕਿਹਤੋਂ ਲੈਣਾ?
ਗਿਫਟ ਕਿਸੇ ਤੋਂ ਨਹੀਂ ਲੈਂਦਾ ਮੈਂ,
ਜੇ ਘਰੇ ਕੁਛ, ਜੇ ਘਰੇ ਬੈਠੇ ਆਪਾਂ ਨੂੰ, ਜਦੋਂ ਬੈਠੇ ਆਪਾਂ ਕੁਰਸੀ ਤੇ,
ਜਦੋਂ ਮੈਂ ਕੁਵਾਰਾ ਹੁੰਦਾ ਸੀ ਉਦੋਂ ਗਿਫਟ ਲੈਂਦਾ ਹੁੰਦਾ ਸੀ।
ਚਲੋ ਉਹ ਤਾਂ ਲੰਘ ਚੁੱਕਿਆ, ਉਹ ਯੂਨੀਵਰਸਿਟੀ ਦਾ, ਉਹ ਤਾਂ ਬਾਤ ਤੁਹਾਨੂੰ ਪਤਾ ਹੀ ਆ ਹੁਣ। ਤੇ ਜਦੋਂ ਆਪਾਂ ਨਾ ਘਰੇ ਉੱਠੀਏ, ਜਦੋਂ
ਅੱਛਾ ਠੀਕ ਆ, ਇੰਨਾ ਤਾਂ ਤੂੰ ਤਾਂ ਮੇਰਾ ਭਰਾ।
ਵੀਰੇ ਵੀਰ ਜੀ ਇਹ ਤਾਂ
ਘਰੇ ਉੱਠੀਏ, ਜਦੋਂ
ਹਾਂ
ਸਾਡੀ ਪਿਆਰ ਦੀ ਯਾਦਗਾਰ ਹੈ ਇੱਕ।
ਜਦੋਂ ਘਰੇ ਤੋਂ ਉੱਠ ਕੇ ਟੇਬਲ ਤੇ ਦੇਖੇ, ਨਿਗਾਹ ਵੱਜੇ ਵੀ ਯਾਰ ਵੀ ਬਾਈ ਦੀ ਅਕੈਡਮੀ ਚੱਲ।
ਹਾਂ ਲੈ ਠੀਕ ਆ, ਹਾਂ ਬਸ ਠੀਕ ਆ, ਠੀਕ ਆ।
ਇਹ ਉਹ ਕੋਈ ਵੀ ਗਿਫਟ ਨਹੀਂ ਹੈਗਾ ਇਹ।
ਆਏ ਆਏ ਤੇਰੇ ਮੂਹਰੇ ਮੈਂ ਬੋਲਦਾ ਵੀ ਨਹੀਂ, ਇਹ ਜਿੰਨਾ ਢੱਠਾ ਇਹਦੇ ਮੂਹਰੇ ਲੱਗਦਾ ਕੋਈ ਬੋਲ ਪੂ।
ਇੱਕ ਮਿੰਟ ਇੱਕ ਮਿੰਟ ਆ ਗਏ, ਇੱਥੇ ਇੱਥੇ ਆਉਣਾ ਬਾਈ ਕੋਲੇ, ਉੱਥੇ ਹੀ ਆਉਣਾ ਸਾਡੇ ਕੋਲ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਯਾਰ,
ਇੱਕ ਘਿਓ ਵਾਲਾ ਡੱਬਾ ਚੱਕ ਲਿਆ, ਉਹਦੇ ਮੂਹਰੇ ਪਿਆ।
ਮੈਨੂੰ ਲੱਗਦਾ ਵੀ ਮੈਂ ਇਹਦੇ ਮੂਹਰੇ ਕਦੇ ਬੋਲ ਪੂੰਗਾ ਜਿੰਨਾ ਇਹ ਤਕੜਾ, ਮੈਂ ਉਹੀ ਮੰਨ ਜਾਣਾ ਸੀਗਾ।
ਦੱਸਾਂ ਕੀ ਆ ਬਾਈ, ਇਹਨਾਂ ਨੂੰ ਗਿਫਟ ਨਾ ਸਮਝੀ, ਮੈਂ ਦੱਸਦਾ ਤੈਨੂੰ।
ਹਾਂ ਨਾ ਨਾ ਤਾਂ ਕੋਈ
ਆਹ ਦੇਖ, ਇਹ ਸਾਰਿਆਂ ਲਈ ਸਪਾਂਸਰ ਹੁੰਦਾ ਸਾਡੇ ਵੱਲੋਂ, ਜਿਹੜਾ ਵੀ ਸਾਡੇ ਕੋਲੇ ਬਾਈ ਆਉਂਦਾ, ਬੀਕੇ ਸਪੋਰਟਸ ਭੋਲਾ ਖਾਨ ਬਾਈ ਉਹ ਹਨਾ।
ਠੀਕ ਆ, ਠੀਕ ਆ ਬਾਈ, ਓਕੇ।
ਬਾਈ ਇੱਕ ਆਪਣਾ ਫੋਟੋ ਲੈ ਲਈ ਇੱਕ ਦੋ ਬਾਈਆਂ ਨੂੰ ਰੱਖ ਲਾਂਗੇ ਆਪਾਂ ਉਧਰ।
ਹਾਂ ਹਾਂ ਅੱਛਾ ਉਧਰ ਜਾਣਾ, ਓਕੇ ਓਕੇ।
ਦੇਖੋ ਇਹ ਇਹ ਉਹ ਨਹੀਂ ਹੈਗਾ, ਉਹ ਬਾਈ ਕੋਲੇ, ਬੀਕੇ ਵਾਲੇ ਕੋਲੇ ਗਿਫਟ ਨਹੀਂ ਹੈਗਾ ਇਹ। ਇਹ ਤੇਰੇ ਜਦੋਂ ਪਾਏਗਾ, ਜਦੋਂ ਪਾਏਗਾ ਯਾਦ ਆਊ ਵੀ ਭਾਈ ਨੇ ਦਿੱਤਾ ਸੀ।
ਅੱਛਾ ਨਾ ਮੈਂ ਯਾਰ ਠੀਕ ਆ, ਇੱਥੇ ਖੜਦੇ ਆ, ਦੇਖੋ ਬੀਕੇ ਸਪੋਰਟਸ ਆ ਤਾਂ ਗਿਆ।
ਹਾਂ ਇੱਥੇ ਆ, ਹਾਂ ਹਾਂ।
ਹਾਂ
ਤੇ ਇਹ ਸਪੈਸ਼ਲ ਤੁਹਾਨੂੰ
ਅੱਛਾ, ਬਹੁਤ ਬਹੁਤ ਧੰਨਵਾਦ। ਅੱਛਾ ਬਾਈ ਹੁਣ ਆਪਾਂ ਸ਼ੋਅ ਖਤਮ ਕਰਕੇ ਮੈਂ ਬਾਈ ਦੇ ਗਿਫਟ ਲੈਣੇ ਆ। ਬਾਏ,
ਇਹ ਬਾਈ ਨਾ ਨਾ ਬਾਈ ਤਾਂ ਚਲੋ ਬਾਅਦ ਚ ਸੌ ਦੀ ਗੱਲ ਅੱਡ ਹੈ।
ਹਾਂ
ਆਹ ਬਾਈ ਤੇਰਾ ਸਾਡੇ ਵੱਲ ਯਾਦ ਆਊਗਾ ਸਾਨੂੰ, ਠੀਕ ਹੈ।
thank you by, thank you. ਅੱਛਾ ਯਾਰ ਵਾਹ, ਤੁਸੀਂ ਨਾਮ ਵੀ ਕਢਾਇਆ, ਵਾਹ ਯਾਰ ਵਾਹ, ਹੈ ਨਾ, thank you ਓਕੇ।
ਹਾਂ ਤਾਂ ਕਰਕੇ ਇਹ ਨਹੀਂ ਹੈਗਾ ਬਾਈ। ਤੇ ਆਹ ਬਾਈ ਬੀਕੇ ਸਪੋਰਟਸ ਵੱਲੋਂ ਹੈ। ਇੱਥੇ ਬਾਈ ਲਾ ਦੀ ਮੜਾ ਨਾਲ ਬਾਈ ਨੂੰ, ਤੇ ਇੱਕ ਡੱਬਾ ਲਿਆ ਬਾਈ ਨੂੰ ਉਧਰ ਹੈ।
ਯਾਰ ਤੁਸੀਂ ਤਾਂ ਇਹ ਬਣਾਇਆ।
ਇਹ ਬੀਕੇ ਸਪੋਰਟਸ ਵੱਲੋਂ ਹੈ।
ਅੱਛਾ thank you by, thank you. ਅੱਛਾ ਗਗਨ ਬਾਈ ਇੱਕ ਫੋਟੋ ਕਰ ਦਿਓ ਇੱਕ ਬਾਈ ਨੇ, ਮੈਂ ਬਾਈ ਨੂੰ ਭੇਜ ਦੂੰ।
ਹਾਂ ਹਾਂ ਇੱਕ ਮਿੰਟ ਇੱਕ ਮਿੰਟ।
ਹੂੰ
ਇਹ ਬਾਈ ਇਹ ਹੈਗਾ ਸਾਡੇ ਵੱਲੋਂ ਪਿਆਰ, ਇਹ ਹੈਗਾ ਬੀਕੇ ਵੱਲੋਂ ਜਿਹੜਾ ਜਿਹੜਾ ਆਪਾਂ ਨੂੰ ਸਾਰਾ ਦਿੰਦਾ ਹਰ ਇੱਕ ਲਈ ਹੈ ਇਹ।
ਓਕੇ ਓਕੇ thank you okay okay.
ਇਹ ਤੁਹਾਡਾ ਸਾਹਮਣੇ ਭਰਾਵਾ, ਇਹ ਸਾਨੂੰ ਮੈਨੂੰ ਵਧੀਆ ਲੱਗਿਆ, ਮੈਨੂੰ ਬੜਾ ਪਸੰਦ ਆਇਆ, ਫਿਰ ਮੈਂ ਬਾਈ ਵਾਸਤੇ ਹੀ ਲੈ ਕੇ ਜਾਂਦੇ।
ਨਾ ਸਹੀ ਆ, ਸਹੀ, ਆਪਾਂ ਇੱਥੇ ਧਰ ਲਓ, ਇੱਥੇ ਇੱਥੇ ਧਰ, ਹਾਂ ਠੀਕ ਹੈ।